ਮੈਂ ਤੁਹਾਨੂੰ ਇੱਕੋ ਹੀ ਰਾਏ ਦਊਂਗਾ, ਲੱਖ ਰੁਪਏ ਦੀ ਕੰਜੂਸੀ ਕਰ ਲਓ, 1.5 ਲੱਖ ਦੀ ਕੰਜੂਸੀ ਕਰ ਲਓ, ਪਰ ਜਿਹੜਾ ਚਵਨਪ੍ਰਾਸ਼ ਆਪਾਂ ਬਣਾਇਆ ਨਾ ਜੀ ਸਾਡੇ ਵੈਦ ਜੀ ਨੇ, ਸੱਚਮੁੱਚ ਉਹ 'ਚ ਜਾਨ ਪਾਈ ਹੈ, ਉਹ 'ਚ ਰੂਹ ਪਾਈ ਹੈ, ਉਹ 'ਚ ਆਤਮਾ ਫਿਕਸ ਕੀਤੀ ਹੋਈ ਹੈ। ਉਹਨੂੰ ਜਦੋਂ ਤੁਸੀਂ ਖਾਓਗੇ ਤੁਹਾਨੂੰ ਪਤਾ ਲੱਗੂਗਾ ਕਿ ਚਯਵਨਪ੍ਰਾਸ਼ ਖਾਣ ਦਾ ਮਤਲਬ ਕੀ ਹੁੰਦਾ ਦੁਨੀਆ ਦੇ ਵਿੱਚ। ਕਈਆਂ ਨੂੰ ਕੈਂਸਰ ਦੀ ਪ੍ਰੋਬਲਮ ਹੈ, ਕਈਆਂ ਨੂੰ ਬ੍ਰੇਨ ਦੇ ਅੰਦਰ ਵੀਕਨੈਸ ਦੀ ਪ੍ਰੋਬਲਮ ਹੈ, ਕਈਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੈਕਸ ਔਰ ਰੋਮਾਂਸ ਦੀ ਪ੍ਰੋਬਲਮ ਹੈ, ਮਤਲਬ ਕਿਸੇ ਤਰ੍ਹਾਂ ਦੀ ਵੀ ਚੀਜ਼ ਦੀ ਪ੍ਰੋਬਲਮ ਹੈ, 72 ਜੜੀ ਬੂਟੀਆਂ ਵਿਦ ਭਸਮਾ ਪਾ ਕੇ ਉਹ ਬਣਿਆ ਹੋਇਆ, ਔਰ ਐਸੀ ਚੀਜ਼ ਬਣੀ ਹੈ, ਮਤਲਬ ਮੈਂ ਤੁਹਾਨੂੰ ਦਿਲ ਖੋਲ ਕੇ ਨਹੀਂ ਦਿਖਾ ਸਕਦਾ, ਇਹ ਬਸ ਕਹਿ ਹੀ ਸਕਦਾ ਸ਼ਬਦਾਂ ਦੇ ਵਿੱਚ ਕਿ ਤੁਹਾਡੇ ਮੂੰਹ ਚੋਂ 2 ਜਾਂ 3 ਮਹੀਨੇ ਖਾਣ ਤੋਂ ਬਾਅਦ ਆਪਣੇ ਆਪ ਤੁਹਾਡੇ ਦਿਲੋਂ ਨਿਕਲੂਗਾ ਕਿ thank you Goyal ਸਾਹਿਬ। ਇਹ ਚਯਵਨਪ੍ਰਾਸ਼ ਛੋਟੀ ਮੋਟੀ ਚੀਜ਼ ਨਹੀਂ ਹੈ, ਇੱਕ ਕੁੱਜੇ ਦੇ ਵਿੱਚ ਸਮੁੰਦਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜੀ ਰਿਸ਼ੀਆਂ ਮੁਨੀਆਂ ਦਾ ਨੁਸਖਾ, ਇਹ ਉਹੀ ਨੁਸਖਾ ਇਹਦੇ 'ਚ ਪਾਇਆ ਗਿਆ।
ਮਾਹਵਾਰੀ ਬੰਦ ਹੁੰਦੀ ਹੈ, ਉਹਨਾਂ ਨੂੰ ਮੈਨੋਪੌਜ਼ ਹੁੰਦਾ ਹੈ, ਉਦੋਂ ਬਹੁਤ ਜ਼ਿਆਦਾ ਸਮੱਸਿਆ ਹੁੰਦੀ ਆ, ਕਿਉਂਕਿ ਉਦੋਂ ਨਾ ਮੂਡ ਤੁਹਾਡਾ ਸਵਿੰਗ ਹੁੰਦਾ ਹੈ, ਕਦੇ ਕਿੱਦਾਂ ਦਾ ਮੂਡ ਹੋ ਗਿਆ, ਕਦੇ ਕਿੱਦਾਂ ਦਾ ਹੋ ਗਿਆ, ਹੌਟ ਫਲੈਸ਼ਿਸ, ਕੋਲਡ ਫਲੈਸ਼ਿਸ ਹੁੰਦੇ ਆ।
ਹੂੰ
ਪਰ ਆਮ ਲੋਕ ਘਰ ਦੇ ਵਿੱਚ ਜਿਹੜੇ ਜੀ ਹੁੰਦੇ ਉਹਨਾਂ ਨੂੰ ਸਮਝ ਨਹੀਂ ਆਉਂਦਾ। ਮੈਂ ਵੀ ਇਹਨੂੰ ਫੇਸ ਕੀਤਾ ਨਾ, ਤੇ ਜਦੋਂ ਆਪਾਂ ਦੂਜੀਆਂ ਦਵਾਈਆਂ ਦੇ ਚੱਕਰਾਂ 'ਚ ਪੈਂਦੇ ਆ ਵੀ ਡਾਕਟਰ ਕਹਿੰਦੇ ਤੁਸੀਂ ਆਹ ਖਾ ਲਓ, ਉਹਦੇ ਵਿੱਚ ਸਟੀਰੋਇਡ ਸੀਗਾ, ਮੈਂ ਕਾਫੀ ਦੇਰ ਖਾਂਦੀ ਰਹੀ ਹਾਂ।
ਹੂੰ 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 ਹੂੰ
ਉਹ ਮਲਟੀ ਵਿਟਾਮਿਨ ਸੀਗੇ ਜਾਂ ਕੀ ਸੀਗਾ ਪਤਾ ਨਹੀਂ ਸੀਗਾ ਕੀ ਹੈ ਨਾ।
ਹੂੰ
ਗੋਇਲ ਸਾਹਿਬ ਤੋਂ ਚੀਜ਼ਾਂ ਮਿਲ ਗਈਆਂ ਮੈਨੂੰ, ਉਹਨਾਂ ਨੇ ਫਿਰ ਦੱਸਿਆ ਕਿ ਉਹ ਚੀਜ਼ਾਂ ਖਾਧੀਆਂ, ਫਿਰ ਮੈਂ ਉਹਦੇ ਨਾਲ ਮੈਂ ਠੀਕ ਹੋਈ।
ਹੂੰ ਹੂੰ। ਅੱਛਾ ਜੀ,
ਵੀਕਨੈਸ ਵੀ ਹੁੰਦੀ ਸੀਗੀ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ।
ਮਤਲਬ ਇਹ ਸੱਚਾਈ ਹੈ, ਅਸੀਂ ਕਹਿ ਦਈਏ।
ਸੱਚਾਈ ਆ, ਜਿਹੜੇ ਇਹਨਾਂ ਨੇ ਮਲਟੀ ਵਿਟਾਮਿਨ ਜਿਹੜੇ ਇਹ ਤਿਆਰ ਕਰਦੇ ਨੇ। ਆਪਾਂ ਖੇਲਦੇ ਸੀ, ਮਸਤੀ ਦੇ ਵਿੱਚ ਜ਼ਿੰਦਗੀ ਜਿਉਂਦੇ ਹੁੰਦੇ ਸੀਗੇ, ਸਾਰਾ ਕੁਝ ਵਧੀਆ ਹੁੰਦਾ ਸੀ। ਅੱਜ ਛੋਟੇ ਛੋਟੇ ਬੱਚਿਆਂ ਨੂੰ ਡਿਪਰੈਸ਼ਨ ਆ, ਖਾਦ ਖੁਰਾਕ ਹੀ ਨਹੀਂ ਸਹੀ ਹੈਗੀ। ਕਹਿੰਦੇ ਜਿਹੇ ਜਿਹਾ ਆਪਾਂ ਅੰਨ ਖਾਂਦੇ ਨਾ, ਉਹੋ ਜਿਹਾ ਮਨ ਤੇ ਅਸਰ ਹੁੰਦਾ। ਜਿਹੇ ਜਿਹਾ ਖਾਓ ਅੰਨ, ਵੈਸਾ ਹੋਏ ਮਨ।
ਸਵਾਗਤ। ਤੁਸੀਂ ਹੁਣ ਜੇਕਰ ਚੰਡੀਗੜ੍ਹ ਤੋਂ ਲੁਧਿਆਣੇ ਵੱਲ ਜਾ ਰਹੇ ਹੋ ਤਾਂ ਜਦੋਂ ਤੁਸੀਂ ਚੰਡੀਗੜ੍ਹ ਤੋਂ ਨਿਕਲਦੇ ਹੋ, ਸੀਜੂ ਤੋਂ ਬਾਅਦ ਇੱਕ ਬ੍ਰੇਕ ਤੁਹਾਨੂੰ ਮਾਰਨੀ ਪਏਗੀ, ਕਿਉਂਕਿ ਉੱਥੇ ਤੁਹਾਨੂੰ ਸਪੈਸ਼ਲੀ ਤੌਰ ਤੇ ਮਿਲਣਗੇ ਸੁਭਾਸ਼ ਗੋਇਲ ਵੈਦਵਾਨ ਕੰਪਨੀ, ਜਿਨ੍ਹਾਂ ਦਾ ਪੂਰਾ ਬਹੁਤ ਵੱਡਾ ਨਾਮ ਹੈ, ਜਿਨ੍ਹਾਂ ਨੇ ਦੁਨੀਆ ਨੂੰ ਉਸ ਰਸਤੇ ਪਾਇਆ ਜਿਹੜੇ ਸਾਡੇ ਬਜ਼ੁਰਗ ਸਾਨੂੰ ਕਹਿੰਦੇ ਹੁੰਦੇ ਸੀ, ਜਿਨ੍ਹਾਂ ਨੂੰ ਅਸੀਂ ਭੁੱਲ ਗਏ। ਤੇ ਅੱਜ ਸੁਭਾਸ਼ ਗੋਇਲ ਜਿਨ੍ਹਾਂ ਦੀ ਇੱਕ ਵੱਡੀ ਅੱਜ ਓਪਨਿੰਗ ਹੋਈ ਹੈ ਇਸ ਸ਼ੋਰੂਮ ਦੀ। ਸਭ ਤੋਂ ਪਹਿਲਾਂ ਜਿਹੜੇ ਲੋਕਾਂ ਨੂੰ ਬ੍ਰੇਕਾਂ ਮਾਰਨੀਆਂ ਪੈਣਗੀਆਂ ਜਦੋਂ ਇੱਥੋਂ ਆਣਗੇ ਨਾ, ਤੁਹਾਡੀ ਸ਼ਕਲ ਵੇਖ ਕੇ ਪਹਿਲਾਂ ਤੁਹਾਡਾ ਬੋਰਡ ਤਾਂ ਵੇਖਦੇ ਸੀ ਲੱਗੇ, ਪਰ ਹੁਣ ਤੁਹਾਡਾ ਵੇਖੋ ਉਹ ਲੱਗ ਗਿਆ।
ਮੈਂ ਸਾਹਮਣੇ ਲਾਇਆ ਚਾਹ ਦਾ ਕੱਪ ਵਿਦ ਸੁਭਾਸ਼ ਗੋਇਲ, ਵੀ ਚਾਹ ਪੀਂਦੇ ਜਾਇਓ, ਔਰ ਚਾਹ ਵੀ ਫ੍ਰੀ, ਕਿਤੋਂ ਐ ਨਹੀਂ ਲੋਕ ਸੋਚਣ ਬਾਣੀਆ ਪੈਸੇ ਲਊਗਾ।
ਅੱਛਾ, ਅੱਛਾ, ਬਾਣੀਆਂ ਬੁੱਧੀ ਨਹੀਂ ਜਾਂਦੇ, ਪਰ ਦਵਾਈ ਲਓ ਨਾ ਲਓ ਤੇ ਚਾਹ ਪੀ ਕੇ ਇੱਕ ਵਾਰ ਚਲੇ ਜਾਓ।
ਮੈਂ ਚਾਹ ਪੀਣੀ ਹੈ ਔਰ ਲੋਕਾਂ ਦੇ ਨਾਲ ਚਾਹ ਸਾਂਝੀ ਹੋ ਜੇ, ਹੋਰ ਕੀ ਚਾਹੀਦਾ।
ਬਿਲਕੁਲ, ਅਸੀਂ ਦੋ ਚਾਰ ਇੰਪੋਰਟੈਂਟ ਗੱਲਾਂ ਕਰਾਂਗੇ, ਜਿਵੇਂ ਤੁਸੀਂ ਹੁਣ ਸਰਦੀਆਂ ਜਿਹੀਆਂ ਆ ਗਈਆਂ, ਮੋਢੇ ਗੋਡੇ ਉੱਪਰੋਂ ਲੈ ਕੇ ਥੱਲੇ ਤੱਕ ਸਰੀਰ, ਜਦੋਂ 45 50 ਉਮਰ ਹੋ ਜਾਂਦੀ ਹੈ, ਛੋਟੇ ਬੱਚੇ ਹੁੰਦੇ ਨੇ, ਉਹ ਖਾਂਸੀ ਜ਼ੁਕਾਮ ਉਹ ਡਰ ਸ਼ੁਰੂ ਪੈਦਾ ਹੋ ਜਾਂਦਾ ਹੈ। ਉਹ ਬਸ ਦੱਸੋ ਵੀ ਕੀ ਜਿਹੜੀ ਸ਼ੁਰੂਆਤ ਸਵੇਰੇ ਉੱਠਦੇ ਸਾਰ ਕਰ ਲੈਣੀ ਚਾਹੀਦੀ ਹੈ ਤੇ ਰਾਤੀ ਸੌਣ ਲੱਗਿਆ ਕਰ ਲਓ, ਜਿਹੜੀ ਆਪਣੇ ਕੋਲ ਅਵੇਲੇਬਲ ਹੈਗਾ।
ਦੇਖੋ, ਸਭ ਤੋਂ ਵਧੀਆ ਚੀਜ਼ ਹੈ, ਜਿਵੇਂ ਸਾਡੇ ਬਜ਼ੁਰਗ ਨੇ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਕਿ ਜ਼ਿੰਦਗੀ 'ਚ ਆਪਾਂ ਬਹੁਤ ਇਨਵੈਸਟਮੈਂਟ ਕਰਦੇ ਹਾਂ। ਆਪਾਂ ਬੈਠੇ ਹੀ ਲੱਖ 2 ਲੱਖ ਰੁਪਏ ਦੀ ਮਹਿੰਗੀ ਗੱਡੀ ਵੀ ਲੈ ਲੈਂਦੇ ਹਾਂ। ਗੱਡੀ ਲੈਣ ਜਾਂਦੇ ਹਾਂ ਸ਼ੋਰੂਮ 'ਚ 9 ਲੱਖ ਦੀ, 10 ਲੱਖ ਦੀ, ਉੱਥੇ ਜਾ ਕੇ ਜਿਹੜਾ ਏਜੰਟ ਹੁੰਦਾ ਸਾਨੂੰ ਕਹਿੰਦਾ ਜੀ ਥੋੜ੍ਹਾ ਜਿਹਾ ਉੱਤਲਾ ਵਰਜਨ ਲੈ ਲਓ, 12.5 ਲੱਖ ਦਾ। ਫਿਰ ਉਹ ਕਹਿੰਦਾ ਇੱਕ ਹੋਰ ਉੱਤਾ ਵਰਜਨ ਆ, ਉਹ 16.5 ਲੱਖ ਦਾ। ਆਪਾਂ ਮਾਈਂਡ ਜਿਹਾ ਬਣਾ ਕੇ 12-13 ਲੱਖ ਦੀ ਲੈ ਲੈਂਦੇ ਹਾਂ। ਪਰ ਮੈਂ ਤੁਹਾਨੂੰ ਇੱਕੋ ਹੀ ਰਾਏ ਦਊਂਗਾ ਵੀ ਉੱਥੇ ਲੱਖ ਰੁਪਏ ਦੀ ਕੰਜੂਸੀ ਕਰ ਲਓ, 1.5 ਲੱਖ ਦੀ ਕੰਜੂਸੀ ਕਰ ਲਓ, ਪਰ ਜਿਹੜਾ ਚਯਵਨਪ੍ਰਾਸ਼ ਆਪਾਂ ਬਣਾਇਆ ਨਾ ਜੀ ਸਾਡੇ ਵੈਦ ਜੀ ਨੇ, ਸੱਚਮੁੱਚ ਉਹ 'ਚ ਜਾਨ ਪਾਈ ਹੈ, ਉਹ 'ਚ ਰੂਹ ਪਾਈ ਹੈ, ਉਹ 'ਚ ਆਤਮਾ ਫਿਕਸ ਕੀਤੀ ਹੋਈ ਹੈ। ਉਹਨੂੰ ਜਦੋਂ ਤੁਸੀਂ ਖਾਓਗੇ ਤੁਹਾਨੂੰ ਪਤਾ ਲੱਗੂਗਾ ਕਿ ਚਯਵਨਪ੍ਰਾਸ਼ ਖਾਣ ਦਾ ਮਤਲਬ ਕੀ ਹੁੰਦਾ ਦੁਨੀਆ ਦੇ ਵਿੱਚ ਔਰ ਜਿਉਣ ਦਾ ਮਤਲਬ ਕੀ ਹੁੰਦਾ। ਗੋਡੇ ਮੋਢੇ ਦੁਖਦੇ ਆ, ਬੈਕ ਦੁਖਦੀ ਹੈ, ਕਈਆਂ ਨੂੰ ਪਿਸ਼ਾਬ ਦੀ ਪ੍ਰੋਸਟੇਟ ਦੀ ਪ੍ਰੋਬਲਮ ਹੈ, ਕਈਆਂ ਨੂੰ ਕੈਂਸਰ ਦੀ ਪ੍ਰੋਬਲਮ ਹੈ, ਕਈਆਂ ਨੂੰ ਬ੍ਰੇਨ ਦੇ ਅੰਦਰ ਵੀਕਨੈਸ ਦੀ ਪ੍ਰੋਬਲਮ ਹੈ, ਕਈਆਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੈਕਸ ਔਰ ਰੋਮਾਂਸ ਦੀ ਪ੍ਰੋਬਲਮ ਹੈ, ਮਤਲਬ ਕਿਸੇ ਤਰ੍ਹਾਂ ਦੀ ਵੀ ਚੀਜ਼ ਦੀ ਪ੍ਰੋਬਲਮ ਹੈ। 72 ਜੜੀ ਬੂਟੀਆਂ ਵਿਦ ਉਹਦੇ ਨਾਲ ਉਹਦੀਆਂ ਭਸਮਾਂ ਪਾ ਕੇ ਉਹ ਬਣਿਆ ਹੋਇਆ, ਔਰ ਐਸੀ ਚੀਜ਼ ਬਣੀ ਹੈ, ਮਤਲਬ ਮੈਂ ਤੁਹਾਨੂੰ ਦਿਲ ਖੋਲ੍ਹ ਕੇ ਨਹੀਂ ਦਿਖਾ ਸਕਦਾ, ਇਹ ਬਸ ਕਹਿ ਹੀ ਸਕਦਾ ਸ਼ਬਦਾਂ ਦੇ ਵਿੱਚ ਕਿ ਤੁਹਾਡੇ ਮੂੰਹ ਚੋਂ 2 ਜਾਂ 3 ਮਹੀਨੇ ਖਾਣ ਤੋਂ ਬਾਅਦ ਆਪਣੇ ਆਪ ਤੁਹਾਡੇ ਦਿਲੋਂ ਨਿਕਲੂਗਾ ਕਿ thank you Goyal ਸਾਹਿਬ, ਇਹ ਚੀਜ਼ ਦਿੱਤੀ ਹੈ।
ਹੁਣ ਤਾਂ ਜਿਵੇਂ ਜਨਾਨੀਆਂ ਜਾਂ ਬੰਦੇ ਤੋਲਾ ਸੋਨਾ ਖਰੀਦਣ ਜਾਂਦੇ ਨੇ, ਉਹ ਤੋਲਾ ਸੋਨਾ ਤੁਹਾਨੂੰ ਡਰ ਵੀ ਪਾਉਂਦਾ ਹੈ, ਤੁਹਾਨੂੰ ਹਰ ਟਾਈਮ ਥ੍ਰੈਟ ਰਹਿੰਦੇ ਨੇ ਚੀਜ਼ਾਂ ਵੀ ਕੋਈ ਨਾ ਕੋਈ ਲਾਹ ਨਾ ਲੈ ਜਾਏ ਵਾਲੀਆਂ, ਕੜੇ। ਇਹ ਤਾਂ ਮੈਨੂੰ ਲੱਗਦਾ ਇਹ ਰੱਖਣਾ ਤਾਂ ਉੱਥੇ ਹੀ ਪੈਣਾ ਹੈ, ਪਰ ਇਹ ਵੇਖੋ ਇਹ ਕਿੰਨਾ ਤੁਹਾਨੂੰ ਸੁੱਖ ਦੇਗਾ ਜ਼ਿੰਦਗੀ ਦਾ।
ਨਹੀਂ, ਇਹੋ ਜਿਹੀ ਗੱਲ ਨਹੀਂ। ਜਿਵੇਂ ਆਪਾਂ ਸੋਨਾ ਖਰੀਦਦੇ ਹਾਂ, ਮੈਂ ਕਹਿੰਦਾ ਤੁਸੀਂ 20 ਤੋਲੇ ਸੋਨਾ ਖਰੀਦਣਾ ਕਿਸੇ ਵਿਆਹ 'ਚ, ਜਵਾਕ ਦੇ ਵਿਆਹ 'ਤੇ, ਮੈਂ ਕਹਿੰਦਾ ਉਹਨਾਂ ਜਵਾਕਾਂ ਨੂੰ 16 ਚਾਹੇ 1 ਤੋਲਾ ਘੱਟ ਦੇ ਦਿਓ, ਪਰ ਨਾਲ ਉਹਨੂੰ ਇੱਕ ਚਯਵਨਪ੍ਰਾਸ਼ ਦੇ ਦਿਓ, ਪੁੱਤ ਦੋਏ ਖਾ ਲਿਓ, ਜਵਾਕ ਬੜੇ ਵਧੀਆ ਹੋਣਗੇ।
ਦਾਜ ਦਾਜ ਦੇ ਦਿਓ।
ਮੈਂ ਸੱਚੀ ਗੱਲ ਦੱਸਦਾ, ਕਿਉਂਕਿ ਇਹਨੇ ਸਪਰਮ ਤੇ ਬਲੱਡ ਦੀ ਕੁਆਲਿਟੀ ਵਧੀਆ ਕਰ ਦੇਣੀ ਆ। ਇਹ ਚਯਵਨਪ੍ਰਾਸ਼ ਛੋਟੀ ਮੋਟੀ ਚੀਜ਼ ਨਹੀਂ ਹੈ, ਇੱਕ ਕੁੱਜੇ ਦੇ ਵਿੱਚ ਸਮੁੰਦਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਜਿਹੜੀ ਰਿਸ਼ੀਆਂ ਮੁਨੀਆਂ ਦਾ ਨੁਸਖਾ, ਇਹ ਉਹੀ ਨੁਸਖਾ ਇਹਦੇ 'ਚ ਪਾਇਆ ਗਿਆ। ਔਰ ਐਡਾ ਐਡਾ ਵੱਡਾ ਰੇਟ ਮੰਗਣਾ, ਐਡੀ ਵੱਡੀ ਚੀਜ਼ ਪੇਸ਼ ਕਰਨਾ, ਉਹ ਵੀ ਉਸ ਦੁਨੀਆ ਦੇ ਵਿੱਚ ਜਿੱਥੇ 1500 ਦਾ ਚਯਵਨਪ੍ਰਾਸ਼ ਮਿਲ ਜਾਂਦਾ ਹੋਵੇ, ਉੱਥੇ ਆ ਕੇ ਕਹਿਣਾ ਵੀ ਸਾਡਾ ਚਯਵਨਪ੍ਰਾਸ਼ 1.5 ਲੱਖ ਦਾ ਜੀ, ਤਾਂ ਮਤਲਬ ਉਹਦਾ ਕੋਈ ਮਤਲਬ ਤਾਂ ਹੋਊਗਾ। ਔਰ ਇਹਨੂੰ ਲੋਕ ਲੈ ਰਹੇ ਨੇ, ਵੇਟਿੰਗ ਆ। ਤੁਸੀਂ ਅੱਜ ਜਾ ਕੇ ਮੇਰੀ ਸਾਈਟ ਤੇ ਜਾਓ, ਉੱਥੇ ਜਾ ਕੇ ਐਕਸ਼ਨ ਪ੍ਰਾਸ਼ ਦਾ ਆਰਡਰ ਕਰੋ, ਉਹਦੇ ਪਹਿਲਾਂ ਹੀ ਆਊਗਾ ਲਿਖ ਕੇ ਵੀ ਆਰਡਰ ਤਾਂ ਕਰਿਓ ਜੀ, 20 ਦਿਨ ਬਾਅਦ ਮਿਲੂਗਾ।
ਵੇਟਿੰਗ। ਓਕੇ।
ਤਾਂ ਮਤਲਬ ਉਹ ਮਿਲਣਾ ਹੀ 20-22 ਦਿਨ ਬਾਅਦ ਹੈ। ਅਸੀਂ ਇਹਨੂੰ ਐ ਨਹੀਂ ਦੇ ਸਕਦੇ ਕਿ ਜਿਹੜਾ ਮਰਜ਼ੀ ਆਇਆ ਉਹਨੂੰ ਦੇਈ ਜਾਓ।
ਹੈ 1,38,000 ਦਾ।
ਨਹੀਂ, ਇਹ ਪਹਿਲਾਂ 1,38,000 ਦਾ ਸੀਗਾ ਤੇ ਹੁਣ ਜਿਹੜਾ ਲੋਟ ਬਣਿਆ ਹੁਣ ਉਹ 1,65,000 ਦਾ, ਕਿਉਂਕਿ ਜਦੋਂ ਪਹਿਲਾ ਲੋਟ ਬਣਿਆ ਸੀ ਉਦੋਂ ਗੋਲਡ ਦਾ ਪ੍ਰਾਈਸ ਘੱਟ ਸੀਗਾ, 70-72 ਹਜ਼ਾਰ ਰੁਪਏ ਤੋਲਾ ਸੀ।
ਸੋਨੇ
ਹੁਣ ਗੋਲਡ ਦਾ ਪ੍ਰਾਈਸ 1,27,000 ਰੁਪਏ ਲਿਆ, ਤਾਂ ਉਹਦੀ ਜਿਹੜੀ ਭਸਮ ਬਣਦੀ ਉਹਦੇ ਮੁਤਾਬਕ ਇਹਦੇ ਰੇਟ ਵਧਣਗੇ। ਅੱਗੇ ਵੀ ਤੁਸੀਂ ਦੇਖਿਓ, ਅਗਲਾ ਲੋਟ ਜਿਹੜਾ ਆਉਣਾ 1.90 ਚ ਆਊਗਾ, ਉਦੋਂ ਅਗਲਾ ਲੋਟ 2, 2.25 ਲੱਖ ਚ ਆਊਗਾ। ਇਹਦੇ ਰੇਟ ਵਧਣੇ ਆ ਜੀ, ਜਿਵੇਂ ਗੋਲਡ ਵਧੂਗਾ ਉਵੇਂ ਵਧੂ।
ਇਨਵੈਸਟ ਕਰਤੀ ਸਮਝ ਲਓ।
ਇਹ ਇਨਵੈਸਟਮੈਂਟ ਆ।
ਗੋਇਲ ਸਾਹਿਬ, ਤੁਸੀਂ ਇੱਕ ਆਹ ਦੱਸ ਰਹੇ ਸੀ ਸ਼ਿਲਾਜੀਤ, ਕਹਿੰਦੇ ਮੁੰਡਿਆਂ ਸ਼ਿਲਾਜੀਤ ਨਾ ਕਹਿੰਦੇ ਨੇ ਲੋਕ ਨਾ ਬੜਾ ਮਜ਼ਾਕ ਜਿਹਾ ਬਣਾਉਣ ਲੱਗ ਜਾਂਦੇ ਨੇ ਤੇ ਫਿਰਦੇ ਨੇ ਗਲੀਆਂ 'ਚ ਵੀ ਸ਼ਿਲਾਜੀਤ ਲੈ ਲਓ, ਸ਼ਿਲਾਜੀਤ ਲੈ ਲਓ।
ਤੁਸੀਂ ਤਾਂ ਇੱਕ ਹੋਰ ਵਹਿਮ ਜਿਹਾ ਪਾਤਾ, ਕਹਿੰਦੇ ਕੁੜੀਆਂ ਦੀ ਅਲੱਗ, ਮਤਲਬ ਲੇਡੀਜ਼ ਦੀ ਅਲੱਗ ਸ਼ਿਲਾਜੀਤ ਤੇ ਬੰਦਿਆਂ ਦੀ ਅਲੱਗ। ਇਹ ਲੋਕ ਤਾਂ ਉਹ ਭੰਬਲ ਭੂਸੇ 'ਚ ਪਾਤੇ ਤੁਸੀਂ।
ਨਹੀਂ ਨਹੀਂ, ਇਹ ਕੋਈ ਭੰਬਲ ਭੂਸਾ ਨਹੀਂ। ਮੈਂ ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ ਇਹ ਕਿਹਾ ਵੀ ਸ਼ਿਲਾਜੀਤ ਖਾਣੀ ਹੈ ਤਾਂ ਅਸਲੀ ਖਾਣੀ ਹੈ, ਨਹੀਂ ਖਾਣੀ ਨਹੀਂ। ਔਰ ਅਸਲੀ ਸ਼ਿਲਾਜੀਤ ਉਹੀ ਆ ਜਿਹੜੀ ਤੁਹਾਨੂੰ ਕਿਸੇ ਵੈਦ ਕੋਲੋਂ ਮਿਲੂਗੀ, ਜਾਂ ਬਸ ਐਂ ਸਮਝ ਲਓ ਵੈਦ ਕੋਲੋਂ ਹੀ ਮਿਲੂਗੀ।
ਉਹ ਤਾਰਾਂ ਹੀ ਬਣਾਉਂਦੇ, ਉਹ ਥੋੜਾ ਦੱਸੋ।
ਹਾਂ ਨਾ, ਇਹ ਮੈਡੀਕਲ ਸਟੋਰਾਂ ਤੇ ਵੀ ਮਿਲਦੀ ਆ। ਹੁਣ ਮੈਡੀਕਲ ਸਟੋਰ ਵਾਲੇ ਨੂੰ ਵੀ ਵਿਚਾਰੇ ਨੂੰ ਇਹਦੀ ਕੀ ਨੌਲੇਜ ਆ, ਉਹ ਤਾਂ ਦਵਾਈ ਵੇਚਦਾ। ਹੁਣ ਤਾਂ ਜਿਹਦੇ ਚੋਂ 20-30 ਪੈਸੇ ਵੱਧ ਬਚਦੇ, ਉਹਨੇ ਉਹ ਵੇਚ ਦੇਣੀ ਆ। ਦੇਖੋ, ਸਾਰੇ ਕੈਮਿਸਟ ਭਰਾ ਮੇਰੀ ਗੱਲ ਦਾ ਬੁਰਾ ਨਾ ਮੰਨਿਓ, ਸੱਚ ਹੈ। ਥੋੜਾ ਜਿਹਾ ਲੱਗੂਗਾ, ਪਰ ਲੱਗ ਲੈਣ ਦਿਓ ਯਾਰ, ਤਾਂ ਕੀ ਹੋ ਗਿਆ। ਚੰਗੀ ਚੀਜ਼ ਵੇਚ ਕੇ, ਹੁਣ ਜੇ ਮੰਨ ਲਓ ਤੁਸੀਂ 20,000 ਦੀ ਸ਼ਿਲਾਜੀਤ ਵੇਚੋਗੇ, ਇਹ ਚੋਂ ਵੀ ਤੁਹਾਨੂੰ 10% ਹੀ ਬਚਣਾ। ਜਿਹੜੀ 2000 ਦੀ ਵੇਚੋਗੇ, ਉਹ ਚੋਂ ਵੀ 10% ਹੀ ਬਚਣਾ। ਉਹ ਚੋਂ 200 ਬਚਣਾ, ਇਹ ਚੋਂ 2000 ਬਚ ਜਾਣਾ। ਤੁਹਾਡਾ ਵੀ ਭਲਾ ਹੋਊਗਾ, ਬੰਦੇ ਦਾ ਖਾਣ ਵਾਲੇ ਦਾ ਵੀ ਭਲਾ ਹੋਊਗਾ। ਤਾਂ ਮਤਲਬ ਚੰਗੀ ਚੀਜ਼ ਹੀ ਦੇਣੀ ਆ। ਇਹਦੇ ਉੱਤੇ ਜਿਹੜਾ GSD ਲਿਖਿਆ ਨਾ ਜੀ ਮੈਂ, ਇਹ ਗੋਲਡ, ਸਿਲਵਰ ਤੇ ਡਾਇਮੰਡ ਇਹਦੇ 'ਚ ਵੀ ਪੈਂਦਾ।
ਓਕੇ।
ਇਹ ਵੀ ਮਾੜੀ ਮੋਟੀ ਚੀਜ਼ ਨਹੀਂ ਹੈ। ਇਹਦੇ ਫਾਰਮੂਲੇ 'ਚ ਲਿਖਿਆ ਹੋਇਆ ਔਰ ਗਵਰਨਮੈਂਟ ਤੋਂ ਅਪਰੂਵਡ ਹੈ। ਆ ਦੇਖੋ, ਸਾਰਾ ਲਿਖਿਆ ਹੋਇਆ। ਤੇ ਇਸ ਮਾਮੂਲੀ ਸ਼ਿਲਾਜੀਤ ਨਹੀਂ ਹੈਗੀ। ਔਰ ਦੂਜੀ, ਕਈ ਲੇਡੀਜ਼ ਨੂੰ ਸੀਗਾ ਵੀ ਇਹ ਤਾਂ ਮਰਦਾਂ ਵਾਸਤੇ ਹੀ ਹੈ, ਤਾਂ ਬੰਦੇ ਖਾਂਦੇ ਆ ਨਾ।
ਮਰਦਾਂ ਵਾਸਤੇ ਹੈ।
ਇਹ ਸ਼ਿਲਾਜੀਤ ਸਾਡੀਆਂ ਹੱਡੀਆਂ ਨੂੰ ਸਟਰੋਂਗ ਕਰਨ ਵਾਸਤੇ ਆ, ਨਾ ਕਿ ਕੋਈ ਸੈਕਸ ਸੁਕਸ ਪਾਵਰ ਵਾਲੀ ਗੱਲ ਨਹੀਂ ਹੈਗੀ ਇਹਦੇ 'ਚ। ਇਹ ਤਾਂ ਐਵੇਂ ਵਹਿਮ ਪਾਲੇ ਹੋਏ ਨੇ। ਪਰ ਇਹ ਸਾਡੀਆਂ ਮਾਸਪੇਸ਼ੀਆਂ, ਸਾਡੇ ਸਰੀਰ ਦੇ ਵਿੱਚ ਟੈਸਟੋਸਟੇਰੋਨ ਲੈਵਲ ਵਧਾਉਂਦੀ ਹੈ। ਔਰ ਜਿਨ੍ਹਾਂ ਦੇ ਬੱਚੇ ਕਮਜ਼ੋਰ ਹੁੰਦੇ ਆ, ਅਧਰੰਗ ਵਾਲੇ ਬੱਚੇ ਹੋ ਜਾਂਦੇ ਆ, ਮਿਸਕੈਰੇਜ ਹੋਈ ਜਾਂਦੇ ਆ, ਉਹਨਾਂ ਦਾ ਟੈਸਟੋਸਟੇਰੋਨ ਲੈਵਲ ਵਧਾ ਦਿੰਦਾ ਹੈ। ਤਾਂ ਸ਼ਿਲਾਜੀਤ ਨੂੰ ਮਹੱਤਵਪੂਰਨ ਮੰਨਿਆ ਗਿਆ ਔਰ ਇਹਦੀ ਪਹਿਲ ਕੀਤੀ ਗਈ ਆ। ਔਰ ਇਹ ਜਿਹੜਾ ਸਿਲੰਡਰ ਪੈਕ ਹੈ ਸਾਡਾ, ਲਿਕੁਇਡ ਡ੍ਰੌਪ ਨੇ, ਇਹਦੀਆਂ ਤਿੰਨ ਚਾਰ ਬੂੰਦਾਂ ਸਵੇਰੇ, ਤਿੰਨ ਚਾਰ ਸ਼ਾਮ ਨੂੰ, ਇਹ ਲੇਡੀਜ਼ ਵਾਸਤੇ ਆ, ਸਪੈਸ਼ਲ ਲੇਡੀਜ਼।
ਔਰਤ ਲਈ। ਔਰਤ।
ਉੱਤੇ ਫੋਟੋ ਬਣਾਈ ਹੈ, ਨਾਲ ਲਿਖਿਆ ਫਾਰ ਵੂਮਨ ਓਨਲੀ। ਤਾਂ ਇਹ ਲੇਡੀਜ਼ ਵਾਸਤੇ ਹੈ, ਕਿਉਂਕਿ ਜਿੰਨੀ ਵੀ ਲੇਡੀਜ਼ ਦੇ ਵਿੱਚ PCOD ਦੀ ਪ੍ਰੋਬਲਮ ਹੈ, PCOS ਦੀ ਪ੍ਰੋਬਲਮ ਹੈ, ਪੀਰੀਅਡ ਅੱਗੇ ਪਿੱਛੇ ਹੁੰਦੇ ਹੈ, ਉਹਨਾਂ ਨੂੰ ਵੀਕਨੈਸ ਰਹਿੰਦੀ ਹੈ, ਉਹਨਾਂ ਦੇ ਵਿੱਚ ਇਹ ਦੋ ਤਿੰਨ ਬੂੰਦਾਂ ਰੋਜ਼ ਲੈਣਗੇ, ਫਾਇਦਾ ਕਰੂ, ਕਿਉਂਕਿ ਇਹ 'ਚ ਅਸ਼ਵਗੰਧ, ਸ਼ਤਾਵਰ ਤੇ ਸ਼ਿਲਾਜੀਤ ਦਾ ਪ੍ਰੋਪਰ ਮਿਸ਼ਰਣ।
ਮੇਰਾ ਆਖਰੀ ਸਵਾਲ, ਕਹਿੰਦੇ ਨੇ ਸੁਭਾਸ਼ ਗੋਇਲ ਬੜੇ ਪੈਸੇ ਬਣਾ ਰਹੇ ਨੇ, ਬੜਾ ਪੈਸਾ ਵੱਟ ਰਹੇ ਨੇ, ਇਹਨਾਂ ਦੀਆਂ ਐਡਾਂ ਚੱਲਦੀਆਂ ਨੇ, ਇਹਨਾਂ ਨੂੰ ਲੋਕ, ਇੰਨੀ ਦੁਨੀਆ ਇਹਨਾਂ ਕੋਲ ਜਾਂਦੀ ਹੈ, ਰਸ਼ ਬੜਾ ਪਿਆ ਹੁੰਦਾ, ਇੰਨਾ ਪੈਸਾ ਸੁਭਾਸ਼ ਜੀ ਲੈ ਕੇ ਕਿੱਥੇ ਜਾ ਰਹੇ ਤੁਸੀਂ?
ਮੈਂ ਕਿਤੇ ਨਹੀਂ ਲੈ ਕੇ ਜਾ ਰਿਹਾ। ਅੱਜ ਤੱਕ ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਆਏ ਆ, ਜਾਂ ਛੱਡ ਕੇ ਮਰ ਗਏ ਜਾਂ ਵੰਡ ਕੇ ਮਰ ਗਏ। ਗੋਇਲ ਸਾਹਿਬ ਵੰਡ ਕੇ ਜਾਣਗੇ ਦੁਨੀਆ 'ਚ, ਚਿੰਤਾ ਨਾ ਕਰੋ, ਤੁਹਾਡੇ ਸਾਹਮਣੇ ਆਊਗਾ ਸਾਰਾ ਕੁਝ। ਮੈਂ ਕਿੱਥੇ ਰੱਖ ਕੇ ਮਰਨਾ ਬਈ, ਕਿ ਕਿਹਨੂੰ ਦੇ ਦਾਂਗੇ ਆਪਾਂ? ਕੁੜੀਆਂ ਆਪਣੀਆਂ ਦੋ ਨੇ, ਮੌਜਾਂ ਨਾਲ ਕੰਮ ਕਰਦੀਆਂ ਨੇ, ਇੱਕੋ ਦਿਨ ਨਹੀਂ ਕਹਿੰਦੀਆਂ, ਕਹਿੰਦੀਆਂ ਪਾਪਾ ਜੋ ਤੁਹਾਡਾ ਮਨ ਹੈ ਕਰੋ, ਸਾਡੇ ਜੋਗਾ ਸਾਡੇ 'ਚ ਰੱਬ ਨੇ ਹੁਨਰ ਦਿੱਤਾ ਹੋਇਆ। ਪਰ ਇੱਕ ਚੀਜ਼ ਦੇਖ ਲਿਓ, ਜੋ ਗੱਲਾਂ ਮੈਂ ਕਹਿਣਾ ਇਹਦੇ ਲਈ ਲੜ ਬੰਨ੍ਹ ਲਓ ਆਪਦੇ ਗੱਲਾਂ, ਕਿ ਆਪਾਂ ਜਿੰਨਾ ਵੀ ਪੈਸਾ ਲੋਕਾਂ ਦਾ ਆਉਂਦਾ ਨਾਲ ਨਾਲ ਵੀ ਵੰਡੀ ਜਾਂਦੇ ਆ, ਔਰ ਬਾਅਦ ਚ ਵੀ ਵਸੀਅਤ ਲਿਖ ਕੇ ਰੱਖੀ ਹੋਈ ਵੀ ਕਿੱਥੇ ਲੱਗਣੇ ਨੇ। ਇਹ ਸਭ ਪੰਜਾਬ ਦੇ ਪੈਸੇ ਔਰ ਪੰਜਾਬ ਦੇ ਲੇਖੇ ਲੱਗਣਗੇ। ਸਿਰਫ ਮੈਂ ਇਸ ਕਰਕੇ ਮੰਗਦਾ, ਮੇਰੇ ਤੋਂ ਦਰ ਦਰ ਨਹੀਂ ਜਾਇਆ ਜਾਂਦਾ ਮੰਗਣ, ਪਰ ਆਪਾਂ ਗੁਰੂ ਘਰ ਬਣਾਵਾਂਗੇ, ਬਹੁਤ ਵੱਡਾ ਗੁਰੂ ਘਰ ਬਾਬਾ ਜੀ ਦੀ ਕਿਰਪਾ ਨਾਲ। ਗੁਰੂ ਦਾ ਘਰ ਤਾਂ ਵੱਡਾ ਹੀ ਹੁੰਦਾ, ਚਾਹੇ ਛੋਟਾ ਹੋਵੇ ਚਾਹੇ ਵੱਡਾ, ਪਰ ਬਾਬਾ ਦੀਪ ਸਿੰਘ ਜੀ ਦਾ।
ਬਾਬਾ ਦੀਪ ਸਿੰਘ।
ਔਰ ਉਹ ਗੁਰੂ ਘਰ ਐਸਾ ਹੋਊਗਾ ਕਿ ਪੂਰੇ ਪੰਜਾਬ ਦਾ ਮੈਸੇਜ ਪੂਰੇ ਵਰਲਡ ਦੇ ਵਿੱਚ ਜਾਊਗਾ ਕਿ ਗੁਰੂ ਘਰ ਹੋਵੇ ਤਾਂ ਐਸਾ ਜਿਹਦੇ ਵਿੱਚ ਬਿਲਕੁਲ ਪੈਸਾ ਮੁਕਤ ਡਿਸਪੈਂਸਰੀਆਂ ਚੱਲਣਗੀਆਂ, ਜਿੱਥੇ ਤੁਹਾਡੀਆਂ ਕੋਈ ਫੀਸਾਂ ਨਹੀਂ, ਪੈਸੇ ਨਹੀਂ। ਉਹ 'ਚ ਹਸਪਤਾਲ ਵੀ ਬਣਨਗੇ, ਉਹਦੇ 'ਚ ਕਾਲਜ ਵੀ ਬਣਨਗੇ। ਬਹੁਤ ਨੋਮੀਨਲ ਚੀਜ਼ਾਂ, ਜਿਵੇਂ 5, 7, 10 ਲੱਖ ਰੁਪਇਆ ਖਰਚ ਕੇ ਬੱਚਾ ਜਿਹੜਾ ਹੈਗਾ BAMS ਕਰ ਜੂਗਾ, ਡਾਕਟਰ ਬਣ ਜੂਗਾ। ਮਤਲਬ ਇੱਦਾਂ ਛੋਟੇ ਛੋਟੇ ਥੋੜ੍ਹੇ ਥੋੜ੍ਹੇ ਪੈਸਿਆਂ 'ਚ ਵੱਡੇ ਵੱਡੇ ਕੋਰਸ, ਜਿਹੜੇ ਲੁੱਟ ਪਈ ਹੋਈ ਆ, ਉਹਨੂੰ ਥੋੜ੍ਹਾ ਜਿਹਾ ਕੋਸ਼ਿਸ਼ ਕਰਾਂਗੇ ਕਿ ਉਹਦੇ ਵਿੱਚ ਦਿੱਤਾ ਜਾਵੇ।
ਤਾਂ ਸਾਡੇ ਨਾਲ ਅਮਰ ਨੂਰੀ, ਬਹੁਤ ਹੀ ਜਿਹੜੇ ਲੈਜੈਂਡ ਕਲਾਕਾਰ ਸਾਡੇ ਨਾਲ ਨੇ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਨਾ ਚਾਹਾਂਗੇ, ਤੁਸੀਂ ਬਹੁਤ ਲੰਮੇ ਸਮੇਂ ਤੋਂ ਸੁਭਾਸ਼ ਜੀ ਨਾਲ ਜੁੜੇ ਹੋਏ ਹੋ ਤੇ ਜ਼ਰੂਰਤ ਵੀ ਹੈਗੀ ਜਿਹੜੀ ਅੱਜ ਦੇ ਸਮੇਂ ਦੀ।
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਥੇ ਆਏ ਆ, ਘੜੂਏ ਦੇ ਕੋਲ ਹੈਗਾ ਇਹ, ਜਾ ਰਿਹਾ ਰੋਡ ਲੁਧਿਆਣੇ ਵੱਲ ਨੂੰ ਜਾ ਰਿਹਾ, ਲੁਧਿਆਣਾ ਚੰਡੀਗੜ੍ਹ ਖਰੜ ਰੋਡ ਹੈ ਨਾ ਇਹ, ਘੜੂਏ ਦੇ ਨਾਲ। ਤੇ ਵੈਦਵਾਨ ਇੱਥੇ ਆਊਟਲੈਟ ਖੁੱਲਿਆ ਸੁਭਾਸ਼ ਗੋਇਲ ਜੀ ਨੇ। ਬਹੁਤ ਵਧੀਆ, ਇਦਾਂ ਦੇ ਆਊਟਲੈਟ ਹਰ ਥਾਂ ਤੇ ਹੋਣੇ ਚਾਹੀਦੇ ਨੇ ਤਾਂ ਕਿ ਬੰਦੇ ਨੂੰ ਨੇਚਰ ਦੇ ਨਾਲ ਜੋੜਿਆ ਜਾਵੇ। ਦੇਸੀ ਜਿਹੜੀਆਂ ਚੀਜ਼ਾਂ ਸੀ, ਜੜੀਆਂ ਬੂਟੀਆਂ ਸੀ, ਆਪਾਂ ਪੁਰਾਣੇ ਜ਼ਮਾਨੇ 'ਚ ਉਹੀ ਖਾਂਦੇ ਹੁੰਦੇ ਸੀਗੇ ਔਰ ਕਿੱਡੀਆਂ ਲੰਬੀਆਂ ਉਮਰਾਂ ਹੁੰਦੀਆਂ ਸੀ ਉਸ ਟਾਈਮ ਨਾ। ਉਦੋਂ ਇਦਾਂ ਨਹੀਂ ਸੀ ਹੁੰਦਾ ਕਿ ਵੀ ਛੋਟੀ ਉਮਰਾਂ 'ਚ ਗੋਡੇ ਦੁਖਦੇ ਨੇ ਜਾਂ ਬੱਚੇ ਤੋਂ ਉੱਠਿਆ ਨਹੀਂ ਜਾਂਦਾ, ਸੁਸਤੀ ਆ, ਛੋਟੀ ਉਮਰ 'ਚ ਲੀਵਰ ਖਰਾਬ ਹੋ ਗਿਆ, ਕਿਡਨੀ ਖਰਾਬ ਹੋ ਗਈ, ਇਦਾਂ ਨਹੀਂ ਸੀ ਹੁੰਦਾ ਕਿਉਂਕਿ ਉਦੋਂ ਆਪਾਂ ਨੇਚਰ ਨਾਲ ਜੁੜੇ ਹੋਏ ਸੀ। ਸਾਡੀਆਂ ਨਾਨੀਆਂ ਦਾਦੀਆਂ ਸਿਆਣੀਆਂ ਸੀਗੀਆਂ, ਉਹਨਾਂ ਨੂੰ ਪਤਾ ਹੁੰਦਾ ਸੀਗਾ। ਤੇ ਉਹ ਖਜ਼ਾਨਾ ਜਿਹੜਾ ਕਿ ਅਲੋਪ ਹੋ ਗਿਆ ਸੀਗਾ, ਉਹ ਬਹੁਤ ਸਾਰੇ ਲੋਕ ਅੱਗੇ ਆਏ ਨੇ ਜਿਹੜੇ ਨੇਚਰ ਦੇ ਵਿੱਚੋਂ ਕੱਢ ਕੇ ਚੀਜ਼ਾਂ ਨੂੰ ਲੋਕਾਂ ਤੱਕ ਪਹੁੰਚਾ ਰਹੇ ਨੇ। ਉਹਨਾਂ ਚੋਂ ਸਾਡੇ ਵੈਦ ਜੀ ਗੋਇਲ ਸਾਹਿਬ, ਉਹਨਾਂ ਨੇ ਆਪਣੇ ਪ੍ਰੋਡਕਟ ਸ਼ੁਰੂ ਕੀਤੇ ਨੇ, ਬਹੁਤ ਮਿਹਨਤ ਕਰਦੇ ਨੇ। ਆਪ ਜੜੀਆਂ ਬੂਟੀਆਂ ਕਈ ਜ਼ਮੀਨ ਲੈ ਕੇ ਉਗਾਉਂਦੇ ਨੇ, ਉੱਥੇ ਉਗਾ ਕੇ ਫਿਰ ਉਹ ਦਵਾਈਆਂ ਤਿਆਰ ਕਰਦੇ ਨੇ।
ਬਿਲਕੁਲ, ਸਪੈਸ਼ਲੀ ਜਿਵੇਂ ਕੁਝ ਸ਼ਿਲਾਜੀਤ, ਕੁਝ ਪ੍ਰੋਡਕਟ ਜਿਹੜੇ ਔਰਤਾਂ ਨੂੰ ਜ਼ਰੂਰਤ ਹੁੰਦੀ ਹੈ, ਅਸੀਂ ਕਈ ਵਾਰ ਉਹ ਨਾਮ ਲੈਣ ਲੱਗੇ ਐਵੇਂ ਸ਼ਰਮ ਜਿਹੀ ਮਹਿਸੂਸ ਕਰਨ ਲੱਗ ਜਾਂਦੇ ਆ, ਪਰ ਔਰਤਾਂ ਨੂੰ ਜਿਹੜੀਆਂ ਜ਼ਰੂਰਤਾਂ ਹੁੰਦੀਆਂ ਨੇ ਉਹ ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ। ਜਿਹੜੀਆਂ ਡਾਕਟਰ ਸਾਹਿਬ ਵੀ ਹਮੇਸ਼ਾ ਕਹਿੰਦੇ ਨੇ ਕਿ ਔਰਤਾਂ ਮਾਵਾਂ ਦਾ ਰੂਪ ਵੀ ਹੁੰਦੀਆਂ ਨੇ, ਭੈਣਾਂ ਰੂਪ ਹੁੰਦੀਆਂ ਨੇ, ਬਹੁਤ ਉਹਨਾਂ ਤੇ ਸਟ੍ਰੈਸ ਹੁੰਦਾ ਤੇ ਉਹ ਸਮੇਂ ਚੀਜ਼ਾਂ ਜਿਹੜੀਆਂ ਸਾਡੀ ਜੜੀ ਬੂਟੀਆਂ ਜ਼ਰੂਰੀ ਨੇ।
ਕਿਉਂਕਿ ਔਰਤ ਜਿਹੜੀ ਆ ਨਾ, ਸ਼ਕਤੀ ਦਾ ਰੂਪ ਮੰਨਿਆ ਜਾਂਦਾ ਹੈ ਨਾ, ਮਾਂ ਭਗਵਤੀ ਦਾ ਰੂਪ ਮੰਨਿਆ ਜਾਂਦਾ। ਕਿਉਂ? ਕਿਉਂਕਿ ਉਹ ਸਾਰੇ ਘਰ ਨੂੰ ਸੰਭਾਲਦੀ ਆ, ਚਾਹੇ ਉਹ ਨਾਨੀ ਦਾਦੀ ਆ, ਚਾਹੇ ਮਾਂ ਹੈ, ਉਹ ਭੈਣ ਆ, ਧੀ ਆ, ਉਹ ਫੈਮਿਲੀ ਨੂੰ ਸੰਭਾਲਦੀ ਆ, ਸਾਰਿਆਂ ਦਾ ਹੀ ਕਰਦੀ ਆ। ਸਵੇਰ ਤੋਂ ਲੈ ਕੇ ਰਾਤ ਤੱਕ ਜਦ ਤੱਕ ਉਹ ਸਾਰੇ ਸੌਂ ਨਹੀਂ ਜਾਂਦੇ, ਉਦੋਂ ਤੱਕ ਉਹਦੀ ਜੌਬ ਚੱਲਦੀ ਰਹਿੰਦੀ ਆ। ਖਾਣਾ, ਕੱਪੜੇ ਧੋਣੇ, ਤੁਹਾਡਾ ਘਰ ਨੂੰ ਸਾਫ਼ ਸੁਥਰਾ ਰੱਖਣਾ, ਤੁਹਾਨੂੰ ਇੱਕ ਇੱਕ ਚੀਜ਼ ਟਾਈਮ ਨਾਲ ਦੇਣੀ, ਉਹਦੀ ਇੰਨੀ ਐਨਰਜੀ ਲੱਗਦੀ ਹੈ ਤਾਂ ਉਹਨੂੰ ਵੀ ਐਨਰਜੀ ਦੀ ਲੋੜ ਆ, ਹਨਾ। ਤੇ ਕਈ ਵਾਰੀ ਉਹਨੂੰ ਬਹੁਤ ਸਾਰੀਆਂ ਤਕਲੀਫਾਂ ਹੁੰਦੀਆਂ ਨੇ, ਵਿਚਾਰੀ ਦੱਸਦੀ ਨਹੀਂ ਹੈਗੀ, ਕਈ ਗੱਲਾਂ ਸ਼ਰਮ ਦੀ ਮਾਰੀ ਨਹੀਂ ਦੱਸਦੀ, ਕਈ ਵਾਰੀ ਕਹਿ ਦਿੰਦੀ ਆ ਚਲੋ ਛੱਡੋ ਕੋਈ ਨਾ, ਠੀਕ ਹੋ ਜਾਊਗਾ ਏਦਾਂ।
ਵੀ ਕਦੇ ਗੋਲੀ ਲੈ ਕੇ ਸਾਰ ਲੈਂਦੇ ਆ।
ਗੋਲੀ ਲੈ ਕੇ ਸਾਰ ਲੈਂਦੇ ਆ, ਪਰ ਉਹ ਫਿਰ ਜ਼ਿਆਦਾ ਖਰਾਬ ਹੋ ਜਾਂਦਾ ਹੈ। ਕਈ ਭੈਣਾਂ ਜਦੋਂ ਉਮਰ ਹੁੰਦੀ ਆ, ਜਿਵੇਂ ਮਾਹਵਾਰੀ ਬੰਦ ਹੁੰਦੀ ਆ, ਉਹਨਾਂ ਨੂੰ ਮੈਨੋਪੌਜ਼ ਹੁੰਦਾ ਹੈ, ਉਦੋਂ ਬਹੁਤ ਜ਼ਿਆਦਾ ਸਮੱਸਿਆ ਹੁੰਦੀ ਆ ਕਿਉਂਕਿ ਉਦੋਂ ਨਾ ਮੂਡ ਤੁਹਾਡਾ ਸਵਿੰਗ ਹੁੰਦਾ ਹੈ, ਕਦੇ ਕਿੱਦਾਂ ਦਾ ਮੂਡ ਹੋ ਗਿਆ, ਕਦੇ ਕਿੱਦਾਂ ਦਾ ਹੋ ਗਿਆ, ਹੌਟ ਫਲੈਸ਼ਿਸ, ਕੋਲਡ ਫਲੈਸ਼ਿਸ ਹੁੰਦੇ ਆ। ਪਰ ਆਮ ਘਰ ਦੇ ਵਿੱਚ ਜਿਹੜੇ ਜੀ ਹੁੰਦੇ ਉਹਨਾਂ ਨੂੰ ਸਮਝ ਨਹੀਂ ਆਉਂਦਾ।
ਵੀ ਇਹ ਚਿੜਚਿੜਾ ਸੁਭਾਅ ਕਿਉਂ ਹੋ ਗਿਆ ਤੇ ਇਦਾਂ ਕਿਉਂ ਹੋ ਗਈ। ਜਿਹੜੀ ਔਰਤ ਸਾਰਾ ਦਿਨ ਤੁਹਾਡੇ ਲਈ ਕੰਮ ਕਰਦੀ ਸੀ, ਅੱਜ ਜੇ ਉਹ ਚਿੜਚਿੜਾਪਨ ਆ ਰਿਹਾ, ਉਹਨੂੰ ਤਕਲੀਫ ਹੋ ਰਹੀ ਆ, ਤਾਂ ਉਹਨੂੰ ਸਮਝੋ ਵੀ ਕੀ ਪ੍ਰੋਬਲਮ ਆ, ਉਹਦੀ ਜੜ ਤੱਕ ਜਾਓ। ਇਹ ਹਰ ਘਰ ਦੇ ਵਿੱਚ ਨੌਲੇਜ ਹੋਣੀ ਚਾਹੀਦੀ ਹੈ, ਬੱਚਿਆਂ ਨੂੰ ਵੀ, ਉਹਦੇ ਪਰਿਵਾਰ ਦੇ ਵਿੱਚ ਵੱਡਿਆਂ ਨੂੰ ਵੀ, ਤੇ ਉਹਦੇ ਜਿਹੜਾ ਉਹਦਾ ਹਸਬੈਂਡ ਆ ਉਹਨੂੰ ਵੀ ਨੌਲੇਜ ਹੋਣੀ ਚਾਹੀਦੀ ਆ ਕਿ ਇਹ ਹਰ ਔਰਤ ਨੂੰ ਇਹ ਚੀਜ਼ ਫੇਸ ਕਰਨੀ ਪੈਂਦੀ ਆ। ਜਦੋਂ ਮੈਨੋਪੌਜ਼ ਹੁੰਦਾ ਹੈ, ਉਦੋਂ ਉਹਦੇ ਹਾਰਮੋਨ ਚੇਂਜ ਹੁੰਦੇ ਨੇ ਤੇ ਬਹੁਤ ਸਾਰੀਆਂ ਉਹਦੇ ਅੰਦਰ ਬਹੁਤ ਸਾਰੀਆਂ ਤਕਲੀਫਾਂ ਚੱਲਦੀਆਂ ਹੁੰਦੀਆਂ ਨੇ। ਸੋ ਉਸ ਟਾਈਮ ਉਹਨੂੰ ਇੱਕ ਤਾਂ ਬਹੁਤ ਮੁਹੱਬਤ ਪਿਆਰ ਦੀ ਲੋੜ ਹੁੰਦੀ ਆ ਤੇ ਮਾਨਸਿਕ ਤੌਰ ਤੇ ਉਹਨੂੰ ਬਹੁਤ ਜ਼ਿਆਦਾ ਰਿਲੈਕਸੇਸ਼ਨ ਚਾਹੀਦੀ ਹੁੰਦੀ ਆ। ਬਾਕੀ ਉਦੋਂ ਜੇ ਉਹ ਕਿਤੇ ਦੇਸੀ ਦਵਾਈਆਂ ਦੇ ਨਾਲ ਜੁੜ ਜਵੇ, ਕਿਉਂਕਿ ਜੇ ਤੁਸੀਂ ਇੱਦਾਂ ਜਾਂਦੇ ਹੋ ਤਾਂ ਉਹ ਜਿਹੜੀਆਂ ਦਵਾਈਆਂ ਤੁਹਾਨੂੰ ਦਿੰਦੇ ਨੇ, ਖੁਦ ਮੈਂ ਉਹ ਚੀਜ਼ਾਂ ਨੂੰ ਫੇਸ ਕੀਤਾ ਹੈ, ਮੈਂ ਤਾਂ ਕਹਿ ਰਹੀ ਹਾਂ। ਜਿਹੜੀ ਚੀਜ਼ ਤੁਸੀਂ ਆਪਣੇ ਉੱਤੇ ਹੰਢਾਈ ਆ, ਤੁਸੀਂ ਉਹਦੇ ਬਾਰੇ ਦੱਸ ਸਕਦੇ ਹੋ। ਜਿਹੜੀ ਚੀਜ਼ ਦਾ ਤੁਹਾਨੂੰ ਐਕਸਪੀਰੀਅੰਸ ਨਹੀਂ ਹੈਗਾ, ਕਿਸੇ ਤੋਂ ਸੁਣੀ ਆ, ਉਹਦੇ ਬਾਰੇ ਮੈਂ ਕਦੇ ਨਹੀਂ ਬੋਲਦੀ ਹੁੰਦੀ। ਜਿਹੜੀ ਮੈਂ ਚੀਜ਼ ਆਪ ਹੰਢਾਈ ਆ, ਮੈਂ ਉਹਦੇ ਬਾਰੇ ਦੱਸ ਸਕਦੀ ਹਾਂ। ਮੈਂ ਵੀ ਇਹਨੂੰ ਫੇਸ ਕੀਤਾ ਨਾ। ਤੇ ਜਦੋਂ ਆਪਾਂ ਦੂਜੀਆਂ ਦਵਾਈਆਂ ਦੇ ਚੱਕਰਾਂ 'ਚ ਪੈਂਦੇ ਆ ਵੀ ਡਾਕਟਰ ਕਹਿੰਦੇ ਤੁਸੀਂ ਆਹ ਖਾ ਲਓ, ਉਹਦੇ ਵਿੱਚ ਸਟੀਰੋਇਡ ਸੀਗਾ, ਮੈਂ ਕਾਫੀ ਦੇਰ ਖਾਂਦੀ ਰਹੀ ਹਾਂ। ਉਹ ਮਲਟੀ ਵਿਟਾਮਿਨ ਸੀਗੇ ਜਾਂ ਕੀ ਸੀਗਾ ਪਤਾ ਨਹੀਂ ਸੀਗਾ ਕੀ ਹੈ ਨਾ, ਉਹ ਕਹਿੰਦੇ ਇਹਦੇ ਨਾਲ ਤੁਹਾਡਾ ਮੂਡ ਸੈੱਟ ਰਹੂਗਾ, ਇਦਾਂ ਹਾਰਮੋਨਸ ਨੂੰ ਬੈਲੈਂਸ ਕਰਦੀਆਂ ਨੇ ਦਵਾਈਆਂ। ਪਰ ਮੈਂ ਉਹਦੇ ਨਾਲ ਮੈਨੂੰ ਇੰਨਾ ਕੁ ਡਿਪਰੈਸ਼ਨ ਜਿਹਾ ਸੀਗਾ ਤੇ ਉਹਦੇ ਕਰਕੇ ਵੀ, ਤੇ ਜਦੋਂ ਮੈਂ ਦਵਾਈਆਂ ਖਾਧੀਆਂ ਤੇ ਉਹਨੇ ਮੇਰੇ ਤੇ ਸਾਈਡ ਇਫੈਕਟ ਕੀਤਾ, ਕਿਉਂਕਿ ਉਹਦੇ ਵਿੱਚ ਸਟੀਰੋਇਡ ਸੀਗਾ, ਮੇਰੀਆਂ ਅੱਖਾਂ ਤੇ ਅਸਰ ਕੀਤਾ ਉਹਨਾਂ ਨੇ, ਤੇ ਫਿਰ ਉਹ ਬੰਦ ਕਰਨੀ ਪਈ ਮੈਨੂੰ ਦਵਾਈ। ਮੈਂ ਕੁਦਰਤੀ, ਮੈਨੂੰ ਨਹੀਂ ਸੀ ਪਤਾ ਲੱਗਣਾ, ਮੈਂ ਸਾਡੇ ਸ਼ਮਸ਼ੇਰ ਡਾਕਟਰ ਹੈਗੇ ਨੇ ਖੰਨੇ ਦੇ ਵਿੱਚ, ਉਹਨਾਂ ਦੇ ਬੇਟੇ ਸਰਬਜੀਤ, ਡਾਕਟਰ ਸਰਬਜੀਤ, ਉਹਨਾਂ ਨੂੰ ਅੱਖਾਂ ਦਿਖਾਉਣ ਚਲੀ ਗਈ ਮੈਂ, ਨਿਗਾਹ ਬਹੁਤ ਘੱਟ ਰਹੀ ਸੀ। ਤੇ ਉਹ ਜਦੋਂ ਉਹਨਾਂ ਨੇ ਸਾਰੇ ਟੈਸਟ ਕੀਤੇ, ਉਹ ਕਹਿੰਦੇ ਤੁਸੀਂ ਸਟੀਰੋਇਡ ਲੈਂਦੇ ਆ? ਮੈਂ ਕਿਹਾ ਨਹੀਂ, ਮੈਂ ਤਾਂ ਕਦੇ ਵੀ ਨਹੀਂ ਇਹੋ ਜਿਹੀ ਚੀਜ਼ ਨੂੰ। ਕਹਿੰਦੇ ਫਿਰ ਤੁਸੀਂ ਕੀ ਖਾਂਦੇ? ਮੈਂ ਕਿਹਾ ਮੈਂ ਤਾਂ ਮਲਟੀਵਿਟਾਮਿਨ ਆਹ ਦਵਾਈ ਖਾਂਦੀ ਆ। ਫਿਰ ਉਹ ਕਹਿੰਦੇ ਵੀ ਅੱਛਾ, ਕਹਿੰਦੇ ਹੋ ਸਕਦਾ ਇਹਦੇ ਵਿੱਚ। ਮੈਂ ਕਿਹਾ ਹੋਰ ਤਾਂ ਮੈਂ ਕੁਝ ਨਹੀਂ ਖਾਂਦੀ, ਵੀ ਇਹ ਵੀ ਮੈਨੂੰ ਲੇਡੀ ਡਾਕਟਰ ਨੇ ਦਿੱਤੇ ਨੇ ਇਹ, ਤੇ ਕੈਨੇਡਾ ਦਿੱਤੇ ਸੀ ਕਿਸੇ ਨੇ ਨਾ। ਤੇ ਫਿਰ ਜਦੋਂ ਉਹਨਾਂ ਕਹਿੰਦੇ ਨਹੀਂ ਇਹ ਤੇ ਸਟੀਰੋਇਡ ਹੋਏਗਾ, ਹੁੰਦਾ ਹੈ, ਕਹਿੰਦੇ ਇਹਦੇ ਵਿੱਚ ਥੋੜਾ ਜਿਹਾ ਪੈਂਦਾ ਹੈ। ਉਦੋਂ ਫਿਰ ਮੈਂ ਛੱਡਿਆ ਤੇ ਉਹ ਮੇਰੀ ਨਿਗਾਹ ਥੋੜੀ ਥੋੜੀ ਸੈੱਟ ਹੋ ਗਈ। ਫਿਰ ਮੈਂ ਕਿਹਾ ਵੀ ਇਹਨੂੰ ਛੱਡ ਕੇ ਹੁਣ ਮੈਂ ਕੀ ਲਵਾਂ, ਜਿਹੜੇ ਵਿਟਾਮਿਨਸ ਜਿਹੜੇ ਸ਼ੁੱਧ ਹੋਣ, ਜਿਹਦੇ ਵਿੱਚ ਕੋਈ ਐਸੀ ਚੀਜ਼ ਨਾ ਹੋਵੇ। ਫਿਰ ਗੋਇਲ ਸਾਹਿਬ ਤੋਂ ਚੀਜ਼ਾਂ ਮਿਲ ਗਈਆਂ ਮੈਨੂੰ ਉਹ, ਉਹਨਾਂ ਨੇ ਫਿਰ ਦੱਸਿਆ ਕਿ ਉਹ ਚੀਜ਼ਾਂ ਖਾਧੀਆਂ, ਫਿਰ ਮੈਂ ਉਹਦੇ ਨਾਲ ਮੈਂ ਠੀਕ ਹੋਈ। ਵੀਕਨੈਸ ਵੀ ਹੁੰਦੀ ਸੀਗੀ, ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀ।
ਸੱਚਾਈ ਹੈ, ਅਸੀਂ ਕਹਿ ਦਈਏ।
ਸੱਚਾਈ ਆ, ਜਿਹੜੇ ਇਹਨਾਂ ਨੇ ਮਲਟੀ ਵਿਟਾਮਿਨ ਜਿਹੜੇ ਇਹ ਤਿਆਰ ਕਰਦੇ ਨੇ ਫਲ ਫਰੂਟ ਤੋਂ, ਪਿਓਰਿਟੀ ਦੇ ਨਾਲ ਕਰਦੇ ਨੇ, ਤੇ ਉਹ ਠੀਕ ਆ, ਫਿਰ ਮੈਨੂੰ ਉਹ ਸੂਟ ਕੀਤੇ।
ਮਤਲਬ ਇਹ ਅਸੀਂ ਯੰਗ ਕੁੜੀਆਂ ਨੇ ਵੀ ਖਾਣੇ ਚਾਹੀਦੇ ਨੇ, ਤੇ ਜਿਵੇਂ ਮਤਲਬ 45 ਪਲੱਸ, 50 ਪਲੱਸ ਵਾਲੇ ਵੀ ਖਾ ਸਕਦੇ ਆ ਚੀਜ਼ਾਂ ਤੁਸੀਂ।
ਬਿਲਕੁਲ, ਦੇਖੋ ਅੱਜ ਕੱਲ ਤੁਸੀਂ ਦੇਖਿਆ ਹੋਣਾ ਵੀ ਛੋਟੇ ਛੋਟੇ ਬੱਚਿਆਂ ਨੂੰ ਕਿਡਨੀ ਦੀ ਪ੍ਰੋਬਲਮ ਆ, ਛੋਟੇ ਛੋਟੇ ਬੱਚਿਆਂ ਦਾ ਬੀਪੀ ਹਾਈ ਹੋ ਰਿਹਾ ਹੈ, ਲੀਵਰ ਦੀ ਪ੍ਰੋਬਲਮ ਆ। ਕਦੇ ਤੁਸੀਂ ਸੁਣਿਆ ਸੀਗਾ ਵੀ ਛੋਟੇ ਬੱਚਿਆਂ ਨੂੰ ਇਹ ਪ੍ਰੋਬਲਮ ਹੋ ਰਹੀ ਆ? ਕਿਉਂਕਿ ਸਾਡਾ ਖਾਣਾ ਪੀਣਾ ਇਹੋ ਜਿਹਾ, ਸਾਡਾ ਰਹਿਣਾ ਸਹਿਣਾ ਇਦਾਂ ਦਾ। ਇੱਕ ਤਾਂ ਆ ਜਿਹੜੀਆਂ ਪੁੱਠੀਆਂ ਚੀਜ਼ਾਂ ਸਾਡੇ ਇੱਥੇ ਪੀਜ਼ੇ ਬਰਗਰ ਆ ਗਏ, ਮੈਨੂੰ ਤਾਂ ਇਹਨਾਂ ਦੇ ਨਾਮ ਤੋਂ ਹੀ ਨਫ਼ਰਤ ਹੁੰਦੀ ਆ, ਹਨਾ। ਕਿੱਥੇ ਸਾਡੇ ਅੰਗਰੇਜ਼ਾਂ ਨੇ ਇਹ ਚੀਜ਼ਾਂ ਸਾਡੇ ਦੇਸ਼ ਦੇ ਵਿੱਚ ਜ਼ਹਿਰ ਪੈਦਾ ਕਰਤੀ ਆ ਨਾ, ਤੇ ਬੱਚੇ ਉਹ ਸਵਾਦ ਪਾ ਕੇ ਉਹਦੇ ਵਿੱਚ ਬੱਚਿਆਂ ਨੂੰ ਉਧਰ ਨੂੰ ਭੱਜਦੇ ਨੇ ਬੱਚੇ ਵੀ ਬਹੁਤ ਸਵਾਦ ਆ, ਉਹਨਾਂ ਨੂੰ ਸਵਾਦ ਦਿਖਦਾ, ਫਿਰ ਇਹ ਨਹੀਂ ਪਤਾ ਲੱਗਦਾ ਵੀ ਇਹਨਾਂ ਨੇ ਸਾਡੇ ਅੰਦਰ ਜਾ ਕੇ ਕਿੰਨੀ ਤਰਥੱਲੀ ਮਚਾ ਦੇਣੀ ਆ। ਤੁਹਾਡਾ ਲੀਵਰ ਖਰਾਬ ਹੁੰਦਾ, ਤੁਹਾਡੇ ਪੇਟ ਦੇ ਵਿੱਚ ਮੈਦਾ ਸਾਰਾ ਜੰਮ ਜਾਂਦਾ ਹੈ ਤੇ ਜਿਹੜੀਆਂ ਚੀਜ਼ਾਂ ਸਾਡੇ ਅੰਦਰ ਜਾ ਕੇ ਪੇਟ ਨੂੰ ਖਰਾਬ ਕਰਦੀਆਂ ਨੇ, ਫਿਰ ਪੇਟ ਤੋਂ ਸਾਰੀਆਂ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ। ਲੀਵਰ ਦੀ, ਕਿਡਨੀ ਦੀ, ਬੀਪੀ ਹਾਈ ਦੀ, ਸਾਰੀਆਂ ਚੀਜ਼ਾਂ ਉੱਥੋਂ ਸ਼ੁਰੂ ਹੁੰਦੀਆਂ ਨੇ। ਤੇ ਜੇ ਆਪਾਂ ਖੁਰਾਕ ਜਿਹੜੀ ਹੈਗੀ, ਆਪਾਂ ਚੰਗੀ ਖੁਰਾਕ ਖਾਈਏ, ਸਾਫ਼ ਸੁਥਰੀ, ਜਿਹੜੀ ਸਾਡੇ ਪੰਜਾਬ ਦੇ ਵਿੱਚ ਦੇਸੀ ਚੀਜ਼ਾਂ ਹੁੰਦੀਆਂ ਸੀਗੀਆਂ, ਪਿਓਰ ਹੁੰਦੀਆਂ ਸੀਗੀਆਂ, ਜੇ ਉਹ ਖਾਈਏ ਤਾਂ ਸਾਡੀ ਉਮਰ ਵੱਧ ਸਕਦੀ ਹੈ, ਸਾਨੂੰ ਇਹਨਾਂ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪੈ ਸਕਦਾ। ਕਿਡਨੀ ਟਰਾਂਸਪਲਾਂਟ ਹੁੰਦੀ ਆ, ਲੀਵਰ ਦੀ ਟਰਾਂਸਪਲਾਂਟ ਹੁੰਦੀ ਹੈ, ਛੋਟੇ ਬੱਚਿਆਂ ਦੀ ਕਿੰਨੇ ਕਿੰਨੇ ਲੱਖਾਂ ਰੁਪਏ ਲੱਗਦੇ ਨੇ, ਸਾਰੀ ਜ਼ਿੰਦਗੀ ਬੱਚਾ ਸੰਘਰਸ਼ ਕਰਦਾ ਹੈ। ਜੇ ਅਸੀਂ ਇਹਨਾਂ ਚੀਜ਼ਾਂ ਤੋਂ ਬੱਚਿਆਂ ਨੂੰ, ਮਾਂ-ਬਾਪ ਨੂੰ ਚਾਹੀਦਾ ਕਿ ਸ਼ੁਰੂ ਤੋਂ ਹੀ ਤੁਸੀਂ ਖਾਦ ਖੁਰਾਕ ਜਿਹੜੀ ਹੈ ਨਾ ਆਰਗੈਨਿਕ ਖਾਓ ਔਰ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ। ਮੇਰੇ ਬੱਚੇ ਵੀ ਛੋਟੇ ਹੁੰਦੇ ਹੁੰਦੇ ਸੀਗੇ ਵੀ ਆਹ ਖਾਈਏ, ਉਹ ਖਾਈਏ, ਪਰ ਅਸੀਂ ਬਹੁਤ ਪਰਹੇਜ਼ ਕਰਵਾਇਆ ਬੱਚਿਆਂ ਦਾ ਵੀ ਨਹੀਂ ਖਾਣਾ। ਤੇ ਮੇਰਾ ਹਮੇਸ਼ਾ ਸਖਤ ਉਹਨਾਂ ਨਾਲ ਹੁੰਦਾ ਕਿ ਸਖਤੀ ਕਰਦੀ ਹੈ ਕਿ ਨਹੀਂ ਬੇਟੇ, ਆਹ ਨਹੀਂ ਖਾਣੀ ਚੀਜ਼, ਬਾਹਰ ਦੀ ਨਹੀਂ ਖਾਣੀ। ਹਾਂ, ਬਾਹਰ ਖਾਓ ਜਾ ਕੇ, ਜਿਹੜੇ ਵਧੀਆ ਢਾਬੇ ਨੇ, ਜਿੱਥੇ ਪਿਓਰ ਚੀਜ਼ਾਂ ਨੇ, ਦੇਸੀ ਖਾਣਾ ਸਾਡਾ ਜਿਹੜਾ ਦੇਸੀ ਖਾਣਾ ਦੇਸੀ ਘਿਓ ਚ ਬਣਦਾ ਹੈ, ਵਧੀਆ ਤੇਲ ਘਿਓ ਚ ਬਣਦਾ ਹੈ, ਵਧੀਆ ਹੈਗਾ, ਉਹ ਖਾਓ ਜਾ ਕੇ, ਪਰ ਤੁਸੀਂ ਆਹ ਪੀਜ਼ੇ ਬਰਗਰ ਨਾ ਖਾਓ।
1,65,000 ਦਾ ਚਵਨਪ੍ਰਾਸ਼ ਦਾ ਚਮਚਾ ਜਾਂ ਚਯਵਨਪ੍ਰਾਸ਼ ਖਾਧਾ ਤੁਸੀਂ?
ਨਹੀਂ, ਹਜੇ ਮੈਂ ਖਾਧਾ ਨਹੀਂ ਹੈਗਾ ਤੇ ਕੋਸ਼ਿਸ਼ ਕਰਾਂਗੇ। ਸਾਨੂੰ ਨਾ ਡਾਕਟਰ ਸਾਹਿਬ, ਵੈਦ ਜੀ ਇੱਕ ਪੰਜੀਰੀ ਬਣਾਉਂਦੇ ਹੁੰਦੇ ਨੇ, ਉਹ ਅਕਸਰ ਮੈਂ ਛੋਟੀ ਹੁੰਦੀ ਮੇਰੀ ਮੰਮਾ ਬਣਾਉਂਦੇ ਹੁੰਦੇ ਸੀਗੇ ਤੇ ਉਹਦੀਆਂ ਪਿੰਨੀਆਂ ਹੁੰਦੀਆਂ ਸੀ ਅਲਸੀ ਦੀਆਂ ਜਾਂ ਉਹ ਪੰਜੀਰੀ ਬਣਾਉਂਦੇ ਹੁੰਦੇ ਸੀ। ਤੁਸੀਂ ਵੀ ਦੇਖਿਆ ਹੋਣਾ, ਤੁਹਾਡੇ ਜਦੋਂ ਤੁਸੀਂ ਛੋਟੇ ਹੁੰਦੇ ਸੀਗੇ, ਪਿੰਨੀਆਂ ਹੁੰਦੀਆਂ ਸੀ ਖੋਏ ਦੇ ਵਿੱਚ ਕਿੰਨੀਆਂ ਸਾਰੀਆਂ ਜੜੀਆਂ ਬੂਟੀਆਂ ਪਾ ਕੇ ਬਣਾਉਂਦੇ ਹੁੰਦੇ ਸੀ। ਕਦੇ ਦੇਖਿਆ ਵੀ ਛੋਟੇ ਬੱਚੇ ਨੂੰ ਡਿਪਰੈਸ਼ਨ ਹੋਇਆ ਵੇ? ਕਦੇ ਹੁੰਦਾ ਨਹੀਂ ਨਾ ਸੀਗਾ, ਡਿਪਰੈਸ਼ਨ ਨਹੀਂ ਸੀ ਕਦੇ ਹੋਇਆ। ਤੇ ਆਪਾਂ ਖੇਲਦੇ ਸੀ, ਮਸਤੀ ਦੇ ਵਿੱਚ ਜ਼ਿੰਦਗੀ ਜਿਉਂਦੇ ਹੁੰਦੇ ਸੀਗੇ, ਸਾਰਾ ਕੁਝ ਵਧੀਆ ਹੁੰਦਾ ਸੀ। ਅੱਜ ਛੋਟੇ ਛੋਟੇ ਬੱਚਿਆਂ ਨੂੰ ਡਿਪਰੈਸ਼ਨ ਆ, ਖਾਦ ਖੁਰਾਕ ਹੀ ਨਹੀਂ ਸਹੀ ਹੈਗੀ। ਕਹਿੰਦੇ ਜਿਹੇ ਜਿਹਾ ਆਪਾਂ ਅੰਨ ਖਾਂਦੇ ਨਾ, ਉਹੋ ਜਿਹਾ ਮਨ ਤੇ ਅਸਰ ਹੁੰਦਾ ਹੈ। ਜਿਹੇ ਜਿਹਾ ਖਾਓ ਅੰਨ, ਵੈਸਾ ਹੋਏ ਮਨ। ਜਦੋਂ ਆਪਾਂ ਸਾਡਾ ਖਾਣਾ ਸਹੀ ਹੋ ਜਾਊਗਾ, ਸ਼ੁੱਧ ਹੋ ਜਾਊਗਾ, ਸਾਡਾ ਮਨ ਵੀ ਸ਼ੁੱਧ ਹੋ ਜਾਊਗਾ।
ਉੱਥੇ ਬੜੇ ਸਿੰਗਰ ਪਹੁੰਚੇ, ਉੱਥੇ ਇੱਕ ਸਪੈਸ਼ਲ ਤੌਰ ਤੇ ਜਿਹੜੇ ਆਰ ਡੀ ਬਰਮਨ, ਜਿਨ੍ਹਾਂ ਦਾ ਕਲਚਰਲ ਹਮੇਸ਼ਾ ਉਹਨਾਂ ਨੇ ਪੰਜਾਬੀ ਸੱਭਿਆਚਾਰ ਨੂੰ ਹਮੇਸ਼ਾ ਵੱਡੇ ਵੱਡੇ ਗਾਣੇ ਦਿੱਤੇ ਨੇ। ਤੁਸੀਂ ਬੜੇ ਫੈਨ ਹੋ ਸੁਭਾਸ਼ ਗੋਇਲ ਦੇ, ਅਸੀਂ ਦੇਖਿਆ ਤੁਸੀਂ ਹਮੇਸ਼ਾ ਆਉਂਦੇ ਹੋ। ਅਮਰ ਨੂਰੀ ਜੀ ਆਏ ਹੋਏ ਸੀ, ਉਹ ਵੀ ਬਹੁਤ ਲੈਜੈਂਡ ਹੈਗੇ ਨੇ ਸਾਡੇ। ਤੇ ਕੀ ਇਹਨਾਂ ਦੇ ਕੋਲ ਤੁਹਾਨੂੰ ਸਪੈਸ਼ਲੀ ਇਹ ਲੱਗਦਾ ਕਿ ਇਹ ਚੀਜ਼ਾਂ ਸਾਡੀ ਜ਼ਿੰਦਗੀ ਲਈ ਜ਼ਰੂਰੀ ਨੇ?
ਹਾਂਜੀ, ਬਿਲਕੁਲ ਸੰਦੀਪ ਜੀ। ਅਸਲ ਦੇ ਵਿੱਚ ਇੱਕ ਤਾਂ ਹੁੰਦਾ ਕਿ ਬੰਦਾ ਵੈਸੇ ਕੋਈ ਪ੍ਰੋਡਕਟ ਸੇਲ ਕਰ ਰਿਹਾ, ਪਰ ਵੀਰ ਦੀ ਇਹ ਖਾਸੀਅਤ ਹੈ ਕਿ ਇਹਨਾਂ ਨੇ, ਆਪਾਂ ਕਹਿੰਦੇ ਨੇ ਵੀ ਜਿਵੇਂ ਆਪਾਂ ਇੱਕ ਨਾਰਮਲ ਕਹਿੰਦੇ ਵੀ ਰੋਟੀ ਖਾ ਲਓ, ਪਰ ਇਹਨਾਂ ਨੇ ਕੀ ਕਹਿਣਾ ਵੀ ਪਹਿਲਾਂ ਪਲੇਟ ਚੱਕੋ, ਫਿਰ ਵਿੱਚ ਬਾਉਲ ਰੱਖੋ, ਫਿਰ ਇਹਦੇ ਵਿੱਚ ਦਾਲ ਪਾਓ, ਦਹੀਂ ਪਾਓ, ਸੈਲਡ ਪਾਓ, ਹੁਣ ਪਲੇਟ ਬਣ ਗਈ ਤੇ ਹੁਣ ਖਾਓ। ਯਾਨੀ ਕਿ ਇਸ ਤਰ੍ਹਾਂ ਆ, ਜਿੰਨਾ ਆਯੁਰਵੇਦ ਸਾਡੀ ਬਾਡੀ ਲਈ ਜ਼ਰੂਰੀ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਡੀ ਬਾਡੀ ਲਈ ਜ਼ਰੂਰੀ ਹੈ, ਉਹ ਵੀਰ ਬਹੁਤ ਵਧੀਆ ਤਰੀਕੇ ਨਾਲ ਦੱਸਦੇ ਨੇ। ਔਰ ਮਤਲਬ ਐਦਾਂ ਲੱਗਦਾ ਹੁੰਦਾ ਕਿ ਸਾਨੂੰ ਤਾਂ ਪਤਾ ਹੀ ਨਹੀਂ ਵੀ ਸਾਡੇ ਕੋਲ ਐਡੇ ਵੱਡੇ ਵੱਡੇ ਖਜ਼ਾਨੇ ਪਏ ਨੇ, ਕੁਦਰਤ ਨੇ ਸਾਨੂੰ ਦਿੱਤੇ ਨੇ। ਸੋ ਉਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਦੇ ਹਾਂ, ਮੈਨੂੰ ਲੱਗਦਾ ਸਾਨੂੰ ਐਲੋਪੈਥੀ ਦੀ ਲੋੜ ਹੀ ਨਹੀਂ ਪੈਂਦੀ।
ਤੁਸੀਂ ਸੱਭਿਆਚਾਰ 'ਚ ਵੀ ਬੜੀਆਂ ਚੀਜ਼ਾਂ ਦੱਸਦੇ ਰਹਿੰਦੇ ਹੋ, ਪਰ ਕਹਿੰਦੇ ਨੇ ਸਾਡੀ, ਤੁਸੀਂ ਇੱਕ ਲੇਡੀਜ਼ ਹੋ, ਕਹਿੰਦੇ ਰਸੋਈ ਸਾਡੀ ਖਜ਼ਾਨਾ ਹੁੰਦੀ ਹੈ ਤੇ ਬੱਚਿਆਂ ਨੂੰ ਕੀ ਦੇਣਾ ਚਾਹੀਦਾ, ਕੀ ਨਹੀਂ ਖਵਾਉਣਾ ਚਾਹੀਦਾ, ਇਹ ਚੀਜ਼ਾਂ ਬੜੀ ਜ਼ਰੂਰੀ ਨੇ। ਇੱਕ ਅੱਜ ਕੱਲ੍ਹ ਵੇਖੋ ਛੋਟੀ ਉਮਰ ਦੇ ਵਿੱਚ ਕੁੜੀਆਂ ਜਵਾਨ ਹੁੰਦੀਆਂ ਜਾ ਰਹੀਆਂ ਨੇ, ਪਰ ਉਹ ਅੱਗੇ ਆ ਕੇ ਸੰਕਟ ਖੜੇ ਹੋ ਰਹੇ ਨੇ। ਗੋਇਲ ਸਾਹਿਬ ਵੀ ਦੱਸ ਰਹੇ ਸੀ ਉਸ ਸਮੇਂ ਖੁਰਾਕਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ ਜਿਹੜੀਆਂ।
ਬਿਲਕੁਲ ਜੀ, ਦੇਖੋ ਜਿਹੜੀਆਂ ਸਾਡੀਆਂ ਖੁਰਾਕਾਂ ਸੀ ਜਾਂ ਸਾਡੀਆਂ ਮਾਵਾਂ ਦੀਆਂ, ਮਾਵਾਂ ਤੋਂ ਅੱਗੋਂ ਸਾਡੀਆਂ ਦਾਦੀਆਂ ਦੀਆਂ ਖੁਰਾਕਾਂ ਸੀ, ਇਹ ਪੀੜ੍ਹੀ ਦਰ ਪੀੜ੍ਹੀ ਘਟਦੀ ਆਈ ਹੈ, ਹਨਾ। ਜਿਵੇਂ ਅਸੀਂ ਅੱਜ ਦੀ ਜਿਹੜੀ ਜਨਰੇਸ਼ਨ ਦੀ ਗੱਲ ਕਰਦੇ ਹਾਂ, ਅੱਜ ਦੀ ਜਨਰੇਸ਼ਨ ਜ਼ੀਰੋ ਫਿਗਰ ਨੂੰ ਪ੍ਰੈਫਰ ਕਰਦੀ ਹੈ, ਹਨਾ।
ਬਿਲਕੁਲ।
ਜੇ ਅਸੀਂ ਹੁਣ ਹੁਣੇ ਹੀ ਆਪਣੀ ਬਾਡੀ ਨੂੰ ਜ਼ੀਰੋ ਤੇ ਲੈ ਆਵਾਂਗੇ, ਬਟ ਇੱਕ ਜਿਹੜੀ ਆਪਾਂ ਕਹਿੰਦੇ ਨੇ ਹੁੰਦੇ ਵੀ ਪੰਜਾਬਣ ਜਿਹੜੀ ਹੁੰਦੀ ਹੈ, ਅਸਲ ਪੰਜਾਬਣ, ਹਨਾ, ਰੋਹ ਵਾਲੀ ਪੰਜਾਬਣ ਹੁੰਦੀ ਹੈ, ਉਹਦੇ ਵਿੱਚ ਸਭ ਕੁਝ ਹੁੰਦਾ ਹੈ।
ਹਾਂ, ਬਿਲਕੁਲ, ਇੱਕ ਰੋਬ।
ਜਾਨ ਹੋਣੀ ਚਾਹੀਦੀ ਸਾਡੀ ਬਾਡੀ ਦੇ ਵਿੱਚ। ਅਸੀਂ ਯੋਧਿਆਂ ਸੂਰਬੀਰਾਂ ਨੂੰ ਪੈਦਾ ਕਰਨਾ ਹੈ, ਇੱਕ ਇਨਸਾਨ ਅਸੀਂ ਆਪਣੀ ਬਾਡੀ ਚੋਂ ਪੈਦਾ ਕਰਨਾ ਹੈ, ਹਨਾ। ਸੋ ਉਹ ਚੀਜ਼ਾਂ ਵੱਲ ਤਾਂ ਅਸੀਂ ਧਿਆਨ ਨਹੀਂ ਦੇ ਰਹੇ। ਖਾਣਾ ਪੀਣਾ, ਡਾਈਟ ਇੰਨੀ ਕੁ ਜ਼ਿਆਦਾ ਅਸੀਂ ਆਪਣੀ ਵਿਗਾੜ ਲਈ ਹੈ ਕਿ ਸਾਡਾ ਦੇਖੋ ਇੱਕ ਫੀਮੇਲਸ ਦਾ ਜਿਹੜਾ ਇੰਟਰਨਲ ਸਟਰਕਚਰ ਹੁੰਦਾ, ਉਹ ਹਾਰਮੋਨਸ ਦੇ ਉੱਤੇ ਟਿਕਿਆ ਹੁੰਦਾ ਹੈ ਨਾ। ਜਦੋਂ ਸਾਡੇ ਉਹ ਹਾਰਮੋਨਸ ਹੀ ਇੰਬੈਲੈਂਸ ਹੋ ਜਾਣਗੇ ਡਿਊ ਟੂ ਸਾਡੀ ਡਾਈਟ, ਸਾਡਾ ਲਾਈਫ ਸਟਾਈਲ, ਹਨਾ, ਤੇ ਪ੍ਰੋਬਲਮਸ ਤੇ ਆਉਣੀਆਂ ਹੀ ਹੈ।
ਵੀ ਪਤਲੇ ਹੋਣ ਦੀ ਰੇਸ ਲੱਗੀ ਤੁਹਾਡੇ ਕਲਾਕਾਰਾਂ 'ਚ, ਪਰ ਹੁਣ ਤੁਸੀਂ ਫਿੱਟ ਹੋ, ਤੁਸੀਂ ਲੱਗਦੇ ਹੋ ਪੰਜਾਬਣ ਜੱਟੀ ਅਗਲਾ ਕਹਿ ਰਿਹਾ ਆ ਰਹੀ, ਪਰ ਉਹ ਅੱਜ ਕੱਲ੍ਹ ਦੀ ਇੰਡਸਟਰੀ 'ਚ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ।
ਹਾਂ ਬਿਲਕੁਲ, ਦੇਖੋ ਜੀ ਅਸੀਂ ਤਾਂ ਮਾਂ ਬੋਲੀ ਨਾਲ ਜੁੜੇ ਹਾਂ ਸੰਦੀਪ, ਸਟਾਰਟਿੰਗ ਤੋਂ ਹਮੇਸ਼ਾ ਤੋਂ ਇਹੀ ਸੋਚ ਕੇ ਚੱਲੇ ਹਾਂ ਵੀ ਜਿਹੜੀ ਅਸਲ ਪੰਜਾਬਣ ਹੁੰਦੀ ਹੈ ਉਹ ਕਿਹੋ ਜਿਹੀ ਹੋਣੀ ਚਾਹੀਦੀ ਹੈ, ਉਹ ਸਾਡੇ ਚੋਂ ਦਿਸੇ। ਅਸੀਂ ਆਪਣੇ ਆਪ ਨੂੰ ਉਸ ਤਰ੍ਹਾਂ ਤਿਆਰ ਕੀਤਾ ਹੋਇਆ ਆ। ਅਸੀਂ ਅੱਜ ਮਤਲਬ ਜੇ ਖੜੇ ਆ ਤਾਂ 8-8 ਘੰਟੇ, 12-12 ਘੰਟੇ ਜੇ ਅਸੀਂ ਕੰਮ ਕਰਦੇ ਆ ਤਾਂ ਸਾਡੀਆਂ ਖੁਰਾਕਾਂ ਬੋਲਦੀਆਂ, ਜਿਹੜੇ ਦੇਸੀ ਘਿਓ ਖਾਧੇ ਨੇ, ਮੱਖਣ, ਲੱਸੀ, ਹਨਾ, ਸਾਗ, ਮੱਕੀ ਦੀ ਰੋਟੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਖਾਧੀਆਂ।
ਸੁਭਾਸ਼ ਗੋਇਲ ਕਹਿੰਦੇ ਸੀ ਤੁਸੀਂ 1,65,000 ਦਾ ਚਵਨਪ੍ਰਾਸ਼ ਵੀ ਖਾਧਾ ਹੈ,
<laughs> ਤਾਂ ਹੀ
ਤੁਹਾਡੇ ਤੇ ਇਨਕਮ ਟੈਕਸ ਦੀ ਰੇਡ ਪੈ ਜਾਣੀ।
ਬਿਲਕੁਲ ਸਹੀ ਗੱਲ ਹੈ। ਉਹ ਦੇਖੋ ਨਾ, ਮੈਂ ਸੂਟ ਵੀ ਸਪੈਸ਼ਲ ਚਮਨਪ੍ਰਾਸ਼ ਦੇ ਨਾਲ ਦਾ ਹੀ ਪਾ ਕੇ ਆਈ ਹੋਈ ਹਾਂ ਅੱਜ, ਹਨਾ, ਤੇ ਵਾਕਈ ਖਾਧਾ ਆ ਔਰ ਸੀਰੀਅਸਲੀ ਬਹੁਤ ਵਧੀਆ ਆ।
ਕਿਆ ਬਾਤ ਹੈ। ਅੱਛਾ ਜੀ।
ਮੈਂ ਤੇ ਇਹੀ ਕਹੂੰਗੀ ਸਭ ਨੂੰ ਕਿ ਦੇਖੋ ਅਸੀਂ ਐਲੋਪੈਥੀ ਦੇ ਪਿੱਛੇ ਭੱਜਦੇ ਆ, ਹਨਾ, ਸਾਨੂੰ ਇਨਸਟੈਂਟ ਰਿਜ਼ਲਟ ਮਿਲਦੇ ਆ, ਬਟ ਜਿਹੜੀ ਆਯੁਰਵੇਦ ਹੈ ਨਾ, Ayurveda slow and steady wins the race, ਹਨਾ। ਅਸੀਂ ਜ਼ਿੰਦਗੀ ਜਿੱਤ ਲੈਂਦੇ ਆ ਜਦੋਂ ਅਸੀਂ
ਖਾਣ ਤੋਂ ਬਾਅਦ ਕੀ ਹੁੰਦਾ ਜਦੋਂ ਇੱਕ ਚਮਚਾ ਯਾਰਾ ਖਾ ਕੇ?
ਖਾਣ ਤੋਂ ਬਾਅਦ ਫਿਰ ਗੀਤ ਤੜਾ ਤੜ ਬਾਹਰ ਆਉਂਦੇ ਆ, ਫਿਰ ਇੰਨੀ ਐਨਰਜੀ ਦੇ ਨਾਲ ਅਸੀਂ ਸ਼ੋਅ ਲਾਉਂਦੇ ਆ ਨਾ, ਲੋਕੀ ਕਹਿੰਦੇ ਵੀ ਕੀ ਖਾ ਕੇ ਆਈ ਹੈ ਇਹ, ਹਨਾ।
ਅੱਛਾ ਅੱਛਾ ਜੀ।
ਫਿਰ ਅਸੀਂ ਦੱਸੀਦਾ ਵੀ ਸੁਭਾਸ਼ ਗੋਇਲ ਵੀਰ ਦਾ ਜਿਹੜਾ ਨਵਾਂ ਚਮਨਪ੍ਰਾਸ਼ ਹੈ ਨਾ, ਉਹ ਖਾਧਾ ਹੈ।
ਅੱਛਾ ਅੱਛਾ, ਉਹ ਚੱਲ ਇੱਕ ਚਮਚਾ ਜੇ ਕਿਤੇ ਜ਼ਿਆਦਾ ਵੀ ਇੰਨੀ ਐਨਰਜੀ।
ਫੁੱਲ ਐਨਰਜੀ।
ਅੱਛਾ ਜੀ।
ਲੋਕੀ ਐਨਰਜੀ ਡਰਿੰਕ ਪੀਂਦੇ ਆ ਨਾ, ਅਸੀਂ ਚਮਨਪ੍ਰਾਸ਼ ਖਾਂਦੇ ਆ, ਤਾਂ ਇੰਨੀ ਫੁੱਲ ਐਨਰਜੀ ਹੈ ਸਾਡੇ 'ਚ।
ਹਾਂ ਹਾਂ, ਕਿਆ ਬਾਤ ਹੈ। ਤਾਂ ਤੁਸੀਂ ਤੁਹਾਡੇ ਤਾਂ ਰੰਗ ਹੀ ਉਹ ਚੜ ਗਿਆ।
ਚਮਨਪ੍ਰਾਸ਼।
ਤੇ ਇੱਕ ਨਵਾਂ ਗਾਣਾ ਜਿਹੜਾ ਹੈ, ਦੋ ਅਸੀਂ ਤਰਜ਼ਾਂ ਜਿਹੜੀਆਂ ਹੈਗੀਆਂ ਨੇ, ਅਸੀਂ ਜ਼ਰੂਰ ਕਵਾਂਗੇ, ਉਹ ਦਰਸ਼ਕਾਂ ਨਾਲ ਸਾਂਝਾ ਜ਼ਰੂਰ ਕਰਵਾ ਤੁਸੀਂ।
ਬਿਲਕੁਲ, ਉਹਦੇ ਵਿੱਚ ਵੀ ਵੀਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ, ਕਿਉਂਕਿ ਜਿਹੜੇ ਵੀਰ ਦੇ ਪ੍ਰੋਡਕਟ ਮੈਂ ਯੂਜ਼ ਕੀਤੇ ਨੇ, ਉਹ ਅੱਜ ਮੇਰੀ ਸਕਿਨ ਨੂੰ, ਮੇਰੀ ਬਾਡੀ ਤੇ ਇੰਨਾ ਵਧੀਆ ਉਸ ਚੀਜ਼ ਨੇ ਰਿਜ਼ਲਟ ਲੈ ਕੇ ਆਂਦਾ ਹੈ।
ਅੱਛਾ ਜੀ। ਅੱਛਾ ਜੀ। ਹਾਂ ਹਾਂ ਹਾਂ,
ਜਿਹੜੀ ਅਸਲ ਪੰਜਾਬਣ ਹੁੰਦੀ ਹੈ ਉਹ ਦਿਸ ਰਹੀ ਹੈ ਇਸ ਮੇਰੇ ਗੀਤ ਦੇ ਵਿੱਚੋਂ, ਸੋਹਣੀਆਂ ਹੁਸਨ ਦੀਆਂ ਪਰੀਆਂ, ਹਨਾ, 7 ਦਸੰਬਰ ਨੂੰ ਰਿਲੀਜ਼ ਹੋਣ ਜਾ ਰਿਹਾ।
ਅੱਛਾ। ਹਾਂ।
ਮਾਝਾ ਮਾਲਵਾ ਦੁਆਬਾ ਤਿੰਨ ਪੱਤੀਆਂ, ਬੈਠੇ ਖੋਲ ਕੇ ਹੁਸਨ ਦੀਆਂ ਹੱਟੀਆਂ। ਇੱਥੇ ਹੀਰਾਂ ਕਈ ਸੋਹਣੀਆਂ ਕਈ ਸੱਸੀਆਂ ਵੇ ਜੰਮਦੀਆਂ ਨਿੱਤ ਮੁੰਡਿਆ। ਕਹਿੰਦੇ ਜਿਨ੍ਹਾਂ ਨੂੰ ਹੁਸਨ ਦੀਆਂ ਪਰੀਆਂ, ਮੈਂ ਉਹਨਾਂ ਵਿੱਚੋਂ ਇੱਕ ਮੁੰਡਿਆ। ਕਹਿੰਦੇ ਜਿਨ੍ਹਾਂ ਨੂੰ ਹੁਸਨ ਦੀਆਂ ਪਰੀਆਂ, ਮੈਂ ਉਹਨਾਂ ਵਿੱਚੋਂ ਇੱਕ ਮੁੰਡਿਆ, ਮੈਂ ਉਹਨਾਂ ਵਿੱਚੋਂ ਇੱਕ ਮੁੰਡਿਆ।
ਚਲੋ, ਬਾਕੀ ਗਾਣਾ ਸਾਰੇ ਦਰਸ਼ਕਾਂ ਨੂੰ ਉੱਥੇ ਸੁਣਨਗੇ ਤੇ ਦੇਖੋ, ਤੁਸੀਂ ਜੇਕਰ ਚਯਵਨਪ੍ਰਾਸ਼ ਖਾ ਲਿਆ, ਤੁਸੀਂ ਵੀ ਮੈਡਮ ਤਰ੍ਹਾਂ ਹੀ ਹੋ ਜਾਣਾ, ਜਿਵੇਂ ਮੈਡਮ ਲੱਗਦੇ ਨੇ, ਵਾਕਈ ਪੰਜਾਬ ਦੀ ਰੋਹਬ ਵਾਲੀ ਜੱਟੀ ਆ ਰਹੀ ਹੈ। ਸੋ ਕੈਮਰਾ ਪਰਸਨ ਹੈਪੀ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।